ਅਸਮਾਨ ਵਿੱਚ ਬੱਦਲ ਛਾਏ ਹਨ, ਹਰ ਪਾਸੇ ਮੀਂਹ ਦਾ ਮਾਹੌਲ ਹੈ। ਇਸ ਵਸਦੇ ਮੀਂਹ ਦੇ ਵਿੱਚ ਪਿੰਡ ਦੇ ਬਾਹਰ-ਬਾਰ, ਜਿੱਥੇ ਸ਼ਹਿਰ ਦੀ ਚਮਕ-ਦਮਕ ਸ਼ੁਰੂ ਹੁੰਦੀ ਹੈ, ਇੱਕ ਉੱਚੇ ਆਲੀਸ਼ਾਨ ਬੰਗਲੇ ਵਰਗੇ ਵਿਸ਼ਾਲ ਘਰ ਦੇ ਗੇਟ ਅੱਗੇ ਇੱਕ ਬਜ਼ੁਰਗ ਜੋੜਾ ਸਿਰ ਝੁਕਾਈ ਖੜਾ ਹੈ। ਉਹਨਾਂ ਦੇ ਸਰੀਰ ਤੇ ਪੁਰਾਣੇ ਫਟੇ ਕੱਪੜੇ ਹਨ, ਜੋ ਇਸ ਬੇਰਹਿਮ ਠੰਡ ਤੋਂ ਬਚਾਉਣ ਵਿੱਚ ਬਿਲਕੁਲ ਅਸਮਰੱਥ ਹਨ। ਬਜ਼ੁਰਗ ਪਿਤਾ ਹਰਨਾਮ ਸਿੰਘ ਨੇ ਆਪਣੀ ਪਤਨੀ ਪ੍ਰੇਮ ਕੌਰ ਨੂੰ ਆਪਣੀਆਂ ਕੰਬਦੀਆਂ ਬਾਹਾਂ ਵਿੱਚ ਲਿਆ ਹੈ, ਜਿਵੇਂ ਉਹ ਉਸ ਨੂੰ ਇਸ ਮੀਂਹ ਦੀ ਠੰਡ ਤੋਂ ਬਚਾਉਣ ਦੀ ਆਖਰੀ ਨਿਰਾਸ਼ ਕੋਸ਼ਿਸ਼ ਕਰ ਰਿਹਾ ਹੋਵੇ। ਪ੍ਰੇਮ ਕੌਰ, ਜਿਸ ਦੇ ਚਿਹਰੇ ਤੇ ਬੁਖਾਰ ਦੀ ਲਾਲੀ ਸਾਫ਼ ਝਲਕ ਰਹੀ ਹੈ, ਠੰਡ ਨਾਲ ਬੇਤਰਤੀਬ ਕੰਬ ਰਹੀ ਹੈ ਅਤੇ ਹਰਨਾਮ ਸਿੰਘ ਦੀ ਛਾਤੀ ਨਾਲ ਹੋਰ ਚਿੰਬੜ ਗਈ ਹੈ। ਉਸ ਦੀ ਆਵਾਜ਼ ਬੁੱਲ੍ਹਾਂ ਵਿੱਚੋਂ ਮੁਸ਼ਕਲ ਨਾਲ ਨਿਕਲੀ, ਜਿਵੇਂ ਹਵਾ ਦੇ ਵਿੱਚ ਹੀ ਘੁਲ ਰਹੀ ਹੋਵੇ। "ਸਰਦਾਰ ਜੀ," ਉਸਨੇ ਖੰਘਦਿਆਂ ਕਿਹਾ, "ਮੀਂਹ ਦੁਬਾਰਾ ਪੈਣ ਵਾਲਾ ਹੈ। ਅਸੀਂ ਇਸ ਖੁੱਲ੍ਹੇ ਅਸਮਾਨ ਥੱਲੇ ਕਿਵੇਂ ਰਹਾਂਗੇ? ਹੁਣ ਤਾਂ ਸਰੀਰ ਵੀ ਜਵਾਬ ਦੇ ਰਿਹਾ ਹੈ, ਸਾਹ ਲੈਣਾ ਵੀ ਮੁਸ਼ਕਲ ਹੋ ਰਿਹਾ ਹੈ।" ਹਰਨਾਮ ਸਿੰਘ ਦੀਆਂ ਅੱਖਾਂ ਵਿੱਚ ਇੱਕ ਡੂੰਘਾ ਅਸਹਿ ਦਰਦ ਸੀ, ਇੱਕ ਅਜਿਹਾ ਦਰਦ ਜੋ ਸ਼ਾਇਦ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਸਗੋਂ ਉਸ ਦੀ ਹਰ ਨਸ ਦੇ ਵਿੱਚ ਵਹਿ ਰਿਹਾ ਹੈ। ਉਸ ਦੀ ਨਜ਼ਰ ਬੰਗਲੇ ਦੀਆਂ ਰੋਸ਼ਨੀਆਂ ਨਾਲ ਜਗਦੀਆਂ ਖਿੜਕੀਆਂ ਤੇ ਟਿਕ ਗਈ, ਜਿੱਥੋਂ ਖੁਸ਼ੀ ਅਤੇ ਬੇਪਰਵਾਹੀ ਦੇ ਹਾਸੇ ਦੀਆਂ ਆਵਾਜ਼ਾਂ ਬਾਹਰ ਤੱਕ ਆ ਰਹੀਆਂ ਹਨ। ਸ਼ਾਇਦ ਕੋਈ ਵੱਡੀ ਪਾਰਟੀ ਚੱਲ ਰਹੀ ਹੈ। ਉਸਨੇ ਇੱਕ ਡੂੰਘਾ ਸਾਹ ਲਿਆ, ਜਿਸ ਨਾਲ ਉਸਦੇ ਕੰਬਦੇ ਸਰੀਰ ਵਿੱਚੋਂ ਇੱਕ ਠੰਡੀ ਚੀਸ ਨਿਕਲੀ। ਉਸਦੇ ਮਨ ਵਿੱਚ ਇੱਕ ਆਖਰੀ ਉਮੀਦ ਦੀ ਕਿਰਨ ਬਾਕੀ ਸੀ, ਇੱਕ ਅਜਿਹੀ ਆਸ ਜੋ ਹੁਣ ਸਿਰਫ ਇੱਕ ਮਿੱਠਾ ਭਰਮ ਜਾਪਦੀ ਸੀ। ਉਸਨੇ ਕੰਬਦੇ ਹੱਥਾਂ ਨਾਲ ਬੰਗਲੇ ਦਾ ਵਿਸ਼ਾਲ ਲੋਹੇ ਦਾ ਗੇਟ ਖੜਕਾਇਆ। ਉਸ ਦੀ ਛਾਤੀ ਵਿੱਚ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ, ਜਿਵੇਂ ਕਿਸੇ ਅਣਜਾਣ ਡਰਾਉਣੇ ਖਤਰੇ ਦਾ ਅਹਿਸਾਸ ਹੋ ਰਿਹਾ ਹੋਵੇ। ਕੁਝ ਪਲਾਂ ਬਾਅਦ ਦਰਵਾਜ਼ਾ ਹੌਲੀ-ਹੌਲੀ ਬੜੀ ਬੇਰੁਖੀ ਨਾਲ ਖੁੱਲ੍ਹਿਆ। ਅੰਦਰੋਂ ਇੱਕ ਤੇਜ਼ ਚੁੰਧਿਆ ਦੇਣ ਵਾਲੀ ਰੋਸ਼ਨੀ ਬਾਹਰ ਆਈ, ਜਿਸ ਨਾਲ ਹਰਨਾਮ ਸਿੰਘ ਦੀਆਂ ਅੱਖਾਂ ਇੱਕ ਪਲ ਲਈ ਬੰਦ ਹੋ ਗਈਆਂ। ਸਾਹਮਣੇ ਉਸ ਦਾ ਇਕਲੌਤਾ ਪੁੱਤਰ ਗੁਰਪ੍ਰੀਤ ਸਿੰਘ ਖੜਾ ਸੀ। ਗੁਰਪ੍ਰੀਤ ਦਾ ਚਿਹਰਾ ਬੇਰੁਖੀ, ਹੰਕਾਰ ਅਤੇ ਪੈਸੇ ਦੇ ਨਸ਼ੇ ਨਾਲ ਭਰਿਆ ਸੀ। ਉਸ ਦੇ ਮੂੰਹ ਤੇ ਮਾਪਿਆਂ ਨੂੰ ਦੇਖ ਕੇ ਕੋਈ ਹੈਰਾਨੀ ਜਾਂ ਚਿੰਤਾ ਦਾ ਭਾਵ ਨਹੀਂ ਸੀ, ਸਿਰਫ ਇੱਕ ਤਿੱਖੀ ਠੰਡੀ ਨਿਗਾਹ ਸੀ, ਜਿਵੇਂ ਉਹ ਕਿਸੇ ਅਣਚਾਹੇ ਨੀਚ ਪ੍ਰਾਣੀ ਨੂੰ ਦੇਖ ਰਿਹਾ ਹੋਵੇ। "ਤੁਸੀਂ ਇੱਥੇ ਕੀ ਕਰ ਰਹੇ ਹੋ?" ਗੁਰਪ੍ਰੀਤ ਦੀ ਆਵਾਜ਼ ਵਿੱਚ ਰੁੱਖਾਪਣ ਸੀ, ਜੋ ਹਰਨਾਮ ਸਿੰਘ ਦੇ ਕੰਨਾਂ ਵਿੱਚ ਇੱਕ ਜ਼ਹਿਰ ਵਾਂਗ ਘੁਲ ਗਿਆ। ਉਸ ਦੀ ਆਵਾਜ਼ ਵਿੱਚ ਕੋਈ ਆਪਾ ਨਹੀਂ ਸੀ। "ਮੈਂ ਤੁਹਾਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਤੁਹਾਨੂੰ ਪਿੰਡ ਵਿੱਚ ਰਹਿਣਾ ਚਾਹੀਦਾ ਹੈ। ਇਹੋ ਜਿਹੇ ਬੰਗਲਿਆਂ ਦੇ ਵਿੱਚ ਰਹਿਣ ਦੀ ਤੁਹਾਡੀ ਕੋਈ ਔਕਾਤ ਨਹੀਂ ਹੈ। ਤੁਸੀਂ ਮੇਰੀ ਗੱਲ ਨੂੰ ਸਮਝਦੇ ਕਿਉਂ ਨਹੀਂ?" ਹਰਨਾਮ ਸਿੰਘ ਨੇ ਪ੍ਰੇਮ ਕੌਰ ਨੂੰ ਹੋਰ ਮਜ਼ਬੂਤੀ ਨਾਲ ਫੜਿਆ। ਉਸ ਦੀ ਆਵਾਜ਼ ਕੰਬ ਰਹੀ ਸੀ, ਪਰ ਉਸ ਦੇ ਸ਼ਬਦਾਂ ਵਿੱਚ ਅਜੇ ਵੀ ਇੱਕ ਪਿਤਾ ਦੀ ਮਮਤਾ, ਲਾਚਾਰੀ ਅਤੇ ਬੇਬਸੀ ਸੀ। "ਪੁੱਤਰ, ਬਾਹਰ ਬਹੁਤ ਠੰਡ ਹੈ, ਮੀਂਹ ਪੈ ਰਿਹਾ ਹੈ, ਤੇਰੀ ਮਾਂ ਬਿਮਾਰ ਹੈ, ਉਸ ਨੂੰ ਬੜਾ ਤੇਜ਼ ਬੁਖਾਰ ਹੈ। ਅਸੀਂ ਇਸ ਖੁੱਲ੍ਹੇ ਅਸਮਾਨ ਥੱਲੇ ਭਲਾ ਕਿਵੇਂ ਰਹਾਂਗੇ? ਸਰੀਰ ਵੀ ਹੁਣ ਜਵਾਬ ਦੇ ਰਿਹਾ ਹੈ ਪੁੱਤਰ।" ਉਸਨੇ ਇੱਕ ਪਲ ਰੁਕ ਕੇ ਆਪਣੀ ਪੂਰੀ ਤਾਕਤ ਇਕੱਠੀ ਕੀਤੀ ਅਤੇ ਕਿਹਾ, "ਪੁੱਤਰ, ਜੇ ਤੂੰ ਆਪਣੇ ਮਾਤਾ-ਪਿਤਾ ਨੂੰ ਘਰ ਦੇ ਵਿੱਚ ਨਹੀਂ ਰੱਖ ਸਕਦਾ ਤਾਂ ਜਾਂਦੇ ਜਾਂਦੇ ਘੱਟੋ-ਘੱਟ ਆਪਣੀ ਆਹ ਸ਼ੌਲ ਤਾਂ ਦੇ ਦੇ ਜੋ ਤੇਰੀ ਪਤਨੀ ਨੇ ਓਢ ਰੱਖੀ ਹੈ। ਘੱਟੋ-ਘੱਟ ਅਸੀਂ ਇਸ ਖੁੱਲੇ ਅਸਮਾਨ ਥੱਲੇ ਅਸੀਂ ਇਸ ਨੂੰ ਓਢ ਕੇ ਥੋੜੀ ਗਰਮੀ ਤਾਂ ਮਹਿਸੂਸ ਕਰ ਲਾਂਗੇ, ਬਿਮਾਰ ਤਾਂ ਨਾ ਪਵਾਂਗੇ। ਤੇਰੀ ਬਿਮਾਰ ਮਾਂ ਨੂੰ ਥੋੜੀ ਗਰਮੀ ਮਿਲ ਜਾਵੇਗੀ, ਇੰਨਾ ਕੁ ਤਾਂ ਕਰ ਸਕਦਾ ਹੈ। ਗੁਰਪ੍ਰੀਤ ਦੇ ਚਿਹਰੇ ਤੇ ਇੱਕ ਬੇਰਹਿਮ ਹਾਸਾ ਖਿਲਰ ਗਿਆ ਜੋ ਉਸ ਦੇ ਹੰਕਾਰ ਨੂੰ ਹੋਰ ਪ੍ਰਗਟ ਕਰ ਰਿਹਾ ਸੀ। ਉਸਨੇ ਹੰਕਾਰ ਨਾਲ ਕਿਹਾ, ਓਹ, ਉਹ ਸ਼ੌਲ, ਉਹ ਤਾਂ ਮੇਰੀ ਪਤਨੀ ਦੀ ਸ਼ਾਨ ਹੈ, ਉਸ ਦੀ ਇੱਜ਼ਤ ਹੈ, ਉਹ ਸਾਡੀ ਅਮੀਰੀ ਦਾ ਪ੍ਰਤੀਕ ਹੈ। ਲੱਗਦਾ ਹੈ ਉਸ ਦੀ ਕੀਮਤ ਨੂੰ ਦੇਖ ਕੇ ਤੁਹਾਡੀ ਨੀਅਤ ਬਦਲ ਗਈ ਹੈ, ਐਸੇ ਕਰਕੇ ਤਾਂ ਤੁਹਾਨੂੰ ਘਰੋਂ ਕੱਢ ਰਿਹਾ ਹਾਂ। ਦੇਖੋ, ਕਿਸੇ ਵੀ ਕੀਮਤ ਤੇ ਤੁਹਾਡੇ ਵਰਗੇ ਪਿੰਡ ਦੇ ਗਵਾਰਾਂ ਲੋਕਾਂ ਕੋਲ ਉਹੋ ਜਿਹੀ ਸ਼ੋਲ ਮੈਂ ਹੁਣ ਨਹੀਂ ਦਿਆਂਗਾ। ਭੁੱਲ ਜਾਓ, ਸ਼ੋਲ ਤਾਂ ਕੀ, ਇੱਥੋਂ ਦਾ ਇੱਕ ਤਿਨਕਾ ਵੀ ਮੈਂ ਤੁਹਾਨੂੰ ਨਹੀਂ ਦਿਆਂਗਾ। ਉਹ ਤਾਂ ਸਿਰਫ ਅਮੀਰਾਂ ਦੀ ਸ਼ਾਨ ਹੈ, ਉਹਨਾਂ ਦੀ ਹੈਸੀਅਤ ਦੱਸਦੀ ਹੈ। ਤੁਸੀਂ ਤਾਂ ਪੁਰਾਣੇ ਫਟੇ ਹੋਏ ਕੱਪੜਿਆਂ ਵਿੱਚ ਠੀਕ ਹੋ, ਉਹੋ ਜਿਹੀ ਮਹਿੰਗੀ ਸ਼ੋਲ ਤੁਸੀਂ ਕੀ ਕਰਨੀ ਹੈ? ਇੱਥੇ ਆ ਕੇ ਸਾਡਾ ਮਾਹੌਲ ਖਰਾਬ ਨਾ ਕਰੋ। ਇਹ ਕਹਿੰਦੇ ਹੀ ਗੁਰਪ੍ਰੀਤ ਨੇ ਇੱਕ ਬੇਰਹਿਮ ਭਰੀ ਮੁਸਕਰਾਹਟ ਨਾਲ ਦਰਵਾਜ਼ਾ ਬੰਦ ਕਰ ਦਿੱਤਾ। ਦਰਵਾਜ਼ੇ ਦੇ ਬੰਦ ਹੁੰਦੇ ਸਾਰ ਹਰਨਾਮ ਸਿੰਘ ਦੇ ਕੰਨਾਂ ਵਿੱਚ ਇੱਕ ਤੇਜ਼ ਗੂੰਜ ਪਈ, ਜਿਵੇਂ ਕਿਸੇ ਨੇ ਉਸ ਦੇ ਚਿਹਰੇ ਤੇ ਇੱਕ ਜ਼ੋਰਦਾਰ ਥੱਪੜ ਮਾਰਿਆ ਹੋਵੇ। ਇਹ ਸਿਰਫ ਗੁਰਪ੍ਰੀਤ ਦੇ ਸ਼ਬਦ ਨਹੀਂ ਸਨ, ਇਹ ਉਸ ਦੀ ਬੇਰਹਿਮੀ, ਉਸ ਦੀ ਹਉਮੈ ਅਤੇ ਉਸ ਦੀ ਲਾਪਰਵਾਹੀ ਦਾ ਪ੍ਰਤੀਕ ਸੀ। ਇਹ ਕੋਈ ਆਮ ਸ਼ੌਲ ਨਹੀਂ ਸੀ, ਇਹ ਡੇਢ ਸੌ ਕਰੋੜ ਰੁਪਏ ਦੀ ਸ਼ੌਲ ਦਾ ਥੱਪੜ ਸੀ। ਇੱਕ ਅਜਿਹਾ ਥੱਪੜ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹੀ ਮੁੰਡੇ ਦੇ ਅੱਗੇ ਆਵੇਗਾ। ਪਿਤਾ ਅਜਿਹਾ ਕੁਝ ਕਰੇਗਾ ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦੇਣਾ ਹੈ। ਲੇਕਿਨ ਉਸ ਪਲ ਹਰਨਾਮ ਸਿੰਘ ਨੇ ਆਪਣੀ ਪ੍ਰੇਮ ਕੌਰ ਵੱਲ ਦੇਖਿਆ, ਜਿਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਰਹੇ ਸਨ, ਜੋ ਮੀਂਹ ਦੀਆਂ ਬੂੰਦਾਂ ਨਾਲ ਮਿਲ ਕੇ ਉਸ ਦੇ ਗੱਲ੍ਹਾਂ ਤੇ ਵਹਿ ਰਹੇ ਸਨ। ਉਹ ਦੋਵੇਂ ਚੁੱਪਚਾਪ ਮੁੜ ਗਏ। ਉਹਨਾਂ ਦੇ ਕਦਮ ਹੋਰ ਵੀ ਭਾਰੀ ਹੋ ਰਹੇ ਸਨ। ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਵੀ ਹੁਣ ਉਹ ਕਿੱਥੇ ਜਾਣ, ਰਾਤ ਕਿੱਥੇ ਕੱਟਣ, ਇਹ ਮੀਂਹ ਥੱਲੇ ਕਿੱਥੇ ਸ਼ਰਨ ਲੈਣ, ਕਿੱਥੇ ਮੀਂਹ ਤੋਂ ਬਚਣ। ਇਹ ਕੋਈ ਆਮ ਰਾਤ ਨਹੀਂ ਸੀ, ਇੱਕ ਅਜਿਹੀ ਰਾਤ ਸੀ ਜੋ ਉਹਨਾਂ ਦੀ ਜ਼ਿੰਦਗੀ ਨੂੰ ਹਮੇਸ਼ਾ ਦੇ ਲਈ ਬਦਲਣ ਵਾਲੀ ਸੀ। ਹਰਨਾਮ ਸਿੰਘ ਅਤੇ ਪ੍ਰੇਮ ਕੌਰ ਦਾ ਜੀਵਨ ਹਮੇਸ਼ਾ ਤੋਂ ਅਜਿਹਾ ਨਹੀਂ ਸੀ। ਉਹ ਪੰਜਾਬ ਦੇ ਇੱਕ ਛੋਟੇ ਪਿੰਡ ਰਾਮਪੁਰੇ ਦੇ ਇੱਕ ਸਧਾਰਨ ਕਿਸਾਨ ਸਨ। ਉਹਨਾਂ ਦੀ ਜ਼ਮੀਨ ਛੋਟੀ ਸੀ, ਪਰ ਉਹਨਾਂ ਦੇ ਦਿਲ ਬਹੁਤ ਵੱਡੇ ਸਨ। ਉਹਨਾਂ ਦੀ ਜ਼ਿੰਦਗੀ ਇਮਾਨਦਾਰੀ, ਮਿਹਨਤ ਅਤੇ ਸੰਤੋਖ ਨਾਲ ਬਤੀਤ ਹੋ ਰਹੀ ਸੀ। ਉਹਨਾਂ ਦਾ ਇਕਲੌਤਾ ਪੁੱਤਰ ਗੁਰਪ੍ਰੀਤ ਉਹਨਾਂ ਦੀਆਂ ਅੱਖਾਂ ਦਾ ਤਾਰਾ ਸੀ। ਉਹ ਉਹਨਾਂ ਦੇ ਘਰ ਦੀ ਖੁਸ਼ੀ ਅਤੇ ਭਵਿੱਖ ਦੀ ਆਸ ਸੀ। ਬਚਪਨ ਤੋਂ ਹੀ ਗੁਰਪ੍ਰੀਤ ਪੜ੍ਹਾਈ ਦੇ ਵਿੱਚ ਬੜਾ ਹੁਸ਼ਿਆਰ ਸੀ, ਪਰ ਉਸਦੇ ਅੰਦਰ ਪਿੰਡ ਦੀ ਸਾਦਗੀ ਦੀ ਬਜਾਏ ਸ਼ਹਿਰਾਂ ਦੀ ਚਮਕ ਦਮਕ ਪ੍ਰਤੀ ਖਿੱਚ ਬੜੀ ਜ਼ਿਆਦਾ ਸੀ। ਉਹ ਜਦੋਂ ਛੋਟਾ ਸੀ ਤਾਂ ਖੇਡਦੇ ਹੋਏ ਵੀ ਉਹ ਹਮੇਸ਼ਾ ਜਿੱਤਣਾ ਚਾਹੁੰਦਾ ਸੀ ਅਤੇ ਹਾਰਨ ਤੇ ਬਹੁਤ ਜਿੱਦ ਕਰਦਾ, ਬੜਾ ਰੋਂਦਾ। ਹਰਨਾਮ ਸਿੰਘ ਨੇ ਉਸਦੇ ਇਸ ਸੁਭਾਅ ਨੂੰ ਹਮੇਸ਼ਾ ਮਿਹਨਤ ਦਾ ਫਲ ਸਮਝਿਆ, ਲਾਲਚ ਨਹੀਂ। ਪ੍ਰੇਮ ਕੌਰ ਜੋ ਆਪਣੇ ਪੁੱਤਰ ਨੂੰ ਅੱਖਾਂ ਦੀ ਝਪਕ ਤੋਂ ਵੀ ਦੂਰ ਨਹੀਂ ਕਰਨਾ ਚਾਹੁੰਦੀ ਸੀ, ਉਸ ਨੂੰ ਹਮੇਸ਼ਾ ਵਧੀਆ ਤੋਂ ਵਧੀਆ ਦੇਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਗੁਰਪ੍ਰੀਤ ਨੂੰ ਪੜ੍ਹਾਉਣ ਲਈ ਆਪਣੀ ਜ਼ਮੀਨ ਦਾ ਇੱਕ ਛੋਟਾ ਹਿੱਸਾ ਤੱਕ ਵੇਚ ਦਿੱਤਾ, ਤਾਂ ਜੋ ਉਹ ਸ਼ਹਿਰ ਜਾ ਕੇ ਇੱਕ ਚੰਗੀ ਸਿੱਖਿਆ ਪ੍ਰਾਪਤ ਕਰ ਸਕੇ ਅਤੇ ਵੱਡਾ ਬੰਦਾ ਬਣ ਸਕੇ। ਇੱਕ ਵਾਰ ਦੀ ਗੱਲ ਹੈ, ਜਦੋਂ ਗੁਰਪ੍ਰੀਤ ਦਸਵੀਂ ਜਮਾਤ ਵਿੱਚ ਸੀ, ਉਹ ਬੁਖਾਰ ਨਾਲ ਬਹੁਤ ਬਿਮਾਰ ਹੋ ਗਿਆ। ਡਾਕਟਰਾਂ ਨੇ ਕਿਹਾ ਕਿ ਉਸ ਨੂੰ ਮਹਿੰਗੀ ਦਵਾਈ ਦੀ ਲੋੜ ਹੈ। ਉਸ ਸਮੇਂ ਹਰਨਾਮ ਸਿੰਘ ਕੋਲ ਇੰਨੇ ਪੈਸੇ ਨਹੀਂ ਸਨ। ਪ੍ਰੇਮ ਕੌਰ ਨੇ ਬਿਨਾਂ ਸੋਚੇ ਆਪਣੇ ਵਿਆਹ ਵਾਲਾ ਹਾਰ, ਜੋ ਉਸ ਦੀ ਮਾਂ ਨੇ ਉਸ ਨੂੰ ਦਿੱਤਾ ਸੀ ਅਤੇ ਉਸ ਦੇ ਲਈ ਬਹੁਤ ਕੀਮਤੀ ਸੀ, ਉਸ ਨੂੰ ਵੇਚ ਕੇ ਪੈਸੇ ਇਕੱਠੇ ਕੀਤੇ। ਇਹ ਹਾਰ ਸਿਰਫ ਘਰੇ ਰੱਖਿਆ ਕੁਝ ਸੋਨਾ ਨਹੀਂ ਸੀ, ਇਹ ਉਹਨਾਂ ਦੇ ਪਿਆਰ, ਬਲੀਦਾਨ ਅਤੇ ਪਰਿਵਾਰਕ ਮੁੱਲਾਂ ਦਾ ਪ੍ਰਤੀਕ ਸੀ। ਹਰਨਾਮ ਸਿੰਘ ਨੇ ਉਸ ਨੂੰ ਸੰਭਾਲ ਕੇ ਰੱਖਣ ਦੀ ਬੇਨਤੀ ਕੀਤੀ ਸੀ, ਪਰ ਪ੍ਰੇਮ ਕੌਰ ਨੇ ਕਿਹਾ, "ਮੇਰਾ ਪੁੱਤਰ ਹੀ ਮੇਰੀ ਸਭ ਤੋਂ ਵੱਡੀ ਦੌਲਤ ਹੈ।" ਉਸ ਹਾਰ ਨੂੰ ਵੇਚ ਕੇ ਹੀ ਗੁਰਪ੍ਰੀਤ ਦੀ ਜਾਨ ਬਚੀ ਸੀ। ਇਸ ਘਟਨਾ ਨੇ ਗੁਰਪ੍ਰੀਤ ਦੇ ਮਨ ਵਿੱਚ ਪੈਸੇ ਦੀ ਤਾਕਤ ਪ੍ਰਤੀ ਇੱਕ ਡੂੰਘੀ ਖਿੱਚ ਪੈਦਾ ਕੀਤੀ। ਉਸ ਨੇ ਮਨ ਵਿੱਚ ਧਾਰ ਲਿਆ ਕਿ ਉਹ ਇੰਨਾ ਪੈਸਾ ਕਮਾਵੇਗਾ ਕਿ ਉਸ ਦੇ ਮਾਤਾ-ਪਿਤਾ ਨੂੰ ਕਦੇ ਕਿਸੇ ਚੀਜ਼ ਦੀ ਕੁਰਬਾਨੀ ਨਾ ਦੇਣੀ ਪਵੇ। ਪਰ ਉਸ ਨੂੰ ਕੀ ਪਤਾ ਸੀ ਕਿ ਇਹ ਖਿੱਚ ਇੱਕ ਦਿਨ ਉਹਨਾਂ ਤੋਂ ਹੀ ਉਸ ਨੂੰ ਦੂਰ ਕਰ ਦੇਵੇਗੀ। ਗੁਰਪ੍ਰੀਤ ਸ਼ਹਿਰ ਗਿਆ। ਉਸਨੇ ਬੜੀ ਮਿਹਨਤ ਕੀਤੀ, ਕਾਰੋਬਾਰ ਦੀ ਦੁਨੀਆ ਵਿੱਚ ਤੇਜ਼ੀ ਨਾਲ ਤਰੱਕੀ ਕੀਤੀ। ਉਸਨੇ ਇੱਕ ਵੱਡੀ ਕੰਪਨੀ ਵਿੱਚ ਨੌਕਰੀ ਪ੍ਰਾਪਤ ਕੀਤੀ, ਫਿਰ ਆਪਣੀ ਕੰਪਨੀ ਸ਼ੁਰੂ ਕੀਤੀ। ਹਰ ਸਫਲਤਾ ਦੇ ਨਾਲ ਉਸਦੇ ਅੰਦਰ ਹਉਮੈ ਵਧਦੀ ਗਈ, ਹੰਕਾਰ ਆ ਗਿਆ। ਉਸਨੇ ਆਪਣੇ ਪਿੰਡ ਦੇ ਪਿਛੋਕੜ ਨੂੰ ਭੁੱਲਣਾ ਸ਼ੁਰੂ ਕਰ ਦਿੱਤਾ। ਉਸਨੇ ਇੱਕ ਸੁੰਦਰ ਅਤੇ ਅਮੀਰ ਕੁੜੀ ਰੀਤੂ ਦੇ ਨਾਲ ਵਿਆਹ ਕਰ ਲਿਆ, ਜੋ ਸ਼ਹਿਰ ਦੇ ਇੱਕ ਵੱਡੇ ਵਪਾਰੀ ਦੀ ਧੀ ਸੀ। ਰੀਤੂ ਬਹੁਤ ਆਧੁਨਿਕ ਵਿਚਾਰਾਂ ਵਾਲੀ ਸੀ ਅਤੇ ਪਿੰਡ ਦੇ ਮਾਹੌਲ ਨੂੰ ਬਿਲਕੁਲ ਪਸੰਦ ਨਹੀਂ ਕਰਦੀ ਸੀ। ਉਹ ਹਮੇਸ਼ਾ ਸ਼ਾਨੋ ਸ਼ੌਕਤ ਵਿੱਚ ਰਹਿਣਾ ਚਾਹੁੰਦੀ ਸੀ ਅਤੇ ਉਸ ਨੂੰ ਆਪਣੇ ਅਮੀਰ ਦੋਸਤਾਂ ਸਾਹਮਣੇ ਆਪਣੀ ਸ਼ਾਨ ਦੀ ਪਰਵਾਹ ਜ਼ਿਆਦਾ ਸੀ। ਰੀਤੂ ਅਕਸਰ ਗੁਰਪ੍ਰੀਤ ਨੂੰ ਬੁਲਾ ਕੇ ਕਹਿੰਦੀ, "ਦੇਖੋ, ਮੇਰੀ ਸਹੇਲੀਆਂ ਕਿੰਨੀਆਂ ਅਮੀਰ ਹਨ, ਉਹਨਾਂ ਕੋਲ ਕਿੰਨੀਆਂ ਮਹਿੰਗੀਆਂ ਚੀਜ਼ਾਂ ਹਨ, ਮੈਨੂੰ ਵੀ ਉਹਨਾਂ ਵਰਗਾ ਜੀਵਨ ਚਾਹੀਦਾ ਹੈ।" ਉਸ ਦੀਆਂ ਇਹ ਗੱਲਾਂ ਗੁਰਪ੍ਰੀਤ ਦੇ ਮਨ ਵਿੱਚ ਹੋਰ ਵੀ ਪੈਸੇ ਕਮਾਉਣ ਦੀ ਲਾਲਸਾ ਪੈਦਾ ਕਰਦੀਆਂ। ਜਦੋਂ ਗੁਰਪ੍ਰੀਤ ਨੇ ਆਪਣੇ ਪਿੰਡ ਦੇ ਕੋਲ ਇੱਕ ਆਲੀਸ਼ਾਨ ਮਹਿਲਾਂ ਵਰਗਾ ਘਰ ਬਣਾਇਆ, ਤਾਂ ਹਰਨਾਮ ਸਿੰਘ ਅਤੇ ਪ੍ਰੇਮ ਕੌਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਜਿਵੇਂ ਉਹਨਾਂ ਦਾ ਸੁਪਨਾ ਪੂਰਾ ਹੋ ਗਿਆ ਹੈ। ਉਹ ਆਪਣੇ ਪੁੱਤਰ ਅਤੇ ਨੂੰਹ ਨਾਲ ਰਹਿਣ ਲਈ ਸ਼ਹਿਰ ਆ ਗਏ। ਪਿੰਡ ਵਿੱਚ ਉਹਨਾਂ ਦਾ ਪੁਰਾਣਾ ਘਰ ਖੰਡਰ ਹੋ ਚੁੱਕਿਆ ਸੀ, ਜਿਸ ਨੂੰ ਉਹਨਾਂ ਨੇ ਗੁਰਪ੍ਰੀਤ ਦੇ ਕਾਰੋਬਾਰ ਵਿੱਚ ਹੋਰ ਪੈਸਾ ਲਗਾਉਣ ਲਈ ਵੇਚਣ ਦਾ ਫੈਸਲਾ ਕੀਤਾ ਸੀ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਸ ਬੰਗਲੇ ਦੇ ਦਰਵਾਜ਼ੇ ਉਹਨਾਂ ਤੇ ਇੱਕ ਦਿਨ ਹਮੇਸ਼ਾ ਲਈ ਬੰਦ ਹੋ ਜਾਣਗੇ। ਸ਼ੁਰੂ ਵਿੱਚ ਤਾਂ ਸਭ ਠੀਕ ਸੀ, ਪਰ ਜਿਵੇਂ-ਜਿਵੇਂ ਰੀਤੂ ਦੀਆਂ ਸ਼ਹਿਰੀ ਪਾਰਟੀਆਂ ਅਤੇ ਸਮਾਜਿਕ ਪ੍ਰੋਗਰਾਮ ਵਧਦੇ ਗਏ, ਉਵੇਂ-ਉਵੇਂ ਉਸ ਨੂੰ ਹਰਨਾਮ ਸਿੰਘ ਅਤੇ ਪ੍ਰੇਮ ਕੌਰ ਦਾ ਸਾਦਗੀ ਭਰਿਆ ਜੀਵਨ ਅੜਚਣ ਲੱਗਿਆ। ਉਹ ਉਹਨਾਂ ਨੂੰ ਪੁਰਾਣੇ ਖਿਆਲਾਂ ਵਾਲੇ ਅਤੇ ਪਿੰਡ ਦੇ ਗਵਾਰ ਲੋਕ ਸਮਝਦੀ ਸੀ। ਉਹ ਅਕਸਰ ਗੁਰਪ੍ਰੀਤ ਨੂੰ ਕਹਿੰਦੀ, "ਇਹ ਤੁਹਾਡੇ ਮਾਤਾ-ਪਿਤਾ ਤਾਂ ਸਾਡੇ ਸਟੈਂਡਰਡ ਦੇ ਨਹੀਂ ਹਨ। ਇਹ ਸਾਡੇ ਦੋਸਤਾਂ ਸਾਹਮਣੇ ਸਾਡੀ ਬੇਇੱਜ਼ਤੀ ਕਰਦੇ ਹਨ। ਇਹਨਾਂ ਨੂੰ ਦੇਖ ਕੇ ਸਾਡੀ ਛਵੀ ਖਰਾਬ ਹੁੰਦੀ ਹੈ। ਇਹ ਸਾਨੂੰ ਬਹੁਤ ਪੇਂਡੂ ਬਣਾਉਂਦੇ ਹਨ, ਜਿਵੇਂ ਕਿ ਅਸੀਂ ਵੀ ਇਹਨਾਂ ਵਰਗੇ ਅਨਪੜ੍ਹ ਗਵਾਰ ਹੋਈਏ।" ਗੁਰਪ੍ਰੀਤ, ਜੋ ਹੁਣ ਪੈਸੇ ਅਤੇ ਸੱਤਾ ਦੇ ਨਸ਼ੇ ਵਿੱਚ ਪੂਰੀ ਤਰ੍ਹਾਂ ਚੂਰ ਹੋ ਚੁੱਕਿਆ ਸੀ, ਆਪਣੀ ਪਤਨੀ ਦੇ ਪ੍ਰਭਾਵ ਹੇਠ ਹੌਲੀ-ਹੌਲੀ ਆਪਣੇ ਮਾਪਿਆਂ ਤੋਂ ਦੂਰ ਹੁੰਦਾ ਗਿਆ। ਉਸ ਦੇ ਅੰਦਰ ਦਾ ਪੁੱਤਰ ਕਿਤੇ ਖਤਮ ਹੋ ਚੁੱਕਿਆ ਸੀ। ਉਹ ਉਹਨਾਂ ਨੂੰ ਅਕਸਰ ਟੋਕਦਾ ਅਤੇ ਉਹਨਾਂ ਦੀਆਂ ਗੱਲਾਂ ਨੂੰ ਅਣਸੁਣਿਆ ਕਰ ਦਿੰਦਾ।
ਹਰਨਾਮ ਸਿੰਘ ਅਤੇ ਪ੍ਰੇਮ ਕੌਰ ਨੇ ਇਹ ਸਭ ਚੁੱਪਚਾਪ ਸਹਿਣ ਕੀਤਾ। ਉਹਨਾਂ ਸੋਚਿਆ, ਕੋਈ ਗੱਲ ਨਹੀਂ ਹੈ, ਪੁੱਤਰ ਵੱਡਾ ਹੋ ਗਿਆ ਹੈ, ਸ਼ਾਇਦ ਉਸ ਦੀਆਂ ਆਪਣੀਆਂ ਸਮੱਸਿਆਵਾਂ ਹਨ। ਇੱਕ ਦਿਨ ਰੀਤੂ ਨੇ ਇੱਕ ਵੱਡੀ ਪਾਰਟੀ ਰੱਖੀ, ਲੇਕਿਨ ਪਾਰਟੀ ਦੇ ਵਿੱਚ ਕੁਝ ਅਜਿਹਾ ਹੋਇਆ। ਪਾਰਟੀ ਤੋਂ ਬਾਅਦ ਰੀਤੂ ਨੇ ਸਾਫ਼ ਕਹਿ ਦਿੱਤਾ, ਮੈਂ ਹੁਣ ਇਹਨਾਂ ਪਿੰਡ ਵਾਲੇ ਬਜ਼ੁਰਗਾਂ ਨਾਲ ਨਹੀਂ ਰਹਿ ਸਕਦੀ। ਤੁਸੀਂ ਇਹਨਾਂ ਨੂੰ ਪਿੰਡ ਵਾਪਸ ਭੇਜ ਦਿਓ ਜਾਂ ਫਿਰ ਇਹਨਾਂ ਲਈ ਕੋਈ ਛੋਟਾ ਜਿਹਾ ਘਰ ਕਿਰਾਏ ਤੇ ਲੈ ਦਿਓ। ਇਹ ਸਾਡੇ ਸਮਾਜਿਕ ਦਾਇਰੇ ਵਿੱਚ ਫਿੱਟ ਨਹੀਂ ਬੈਠਦੇ। ਗੁਰਪ੍ਰੀਤ ਨੇ ਪਹਿਲਾਂ ਤਾਂ ਝਿਜਕਿਆ, ਉਸਦੇ ਮਨ ਵਿੱਚ ਇੱਕ ਵਾਰ ਲਈ ਮਾਤਾ-ਪਿਤਾ ਪ੍ਰਤੀ ਪਿਆਰ ਜਾਗਿਆ, ਪਰ ਰੀਤੂ ਦੇ ਲਗਾਤਾਰ ਦਬਾਅ ਅਤੇ ਉਸਦੀ ਆਪਣੀ ਹਉਮੈ ਉਸ ਤੇ ਹਾਵੀ ਹੋ ਗਈ। ਉਸਨੇ ਆਪਣੇ ਮਾਪਿਆਂ ਨੂੰ ਬੁਲਾਇਆ, ਉਹਨਾਂ ਨੂੰ ਕਹਿਣ ਲੱਗਾ, ਤੁਸੀਂ ਕੁਝ ਦਿਨ ਲਈ ਪਿੰਡ ਚਲੇ ਜਾਓ, ਮੈਂ ਘਰ ਵਿੱਚ ਕੁਝ ਮੁਰੰਮਤ ਦਾ ਕੰਮ ਕਰਵਾਉਣਾ ਹੈ। ਹਰਨਾਮ ਸਿੰਘ ਅਤੇ ਪ੍ਰੇਮ ਕੌਰ ਨੇ ਪਹਿਲਾਂ ਤਾਂ ਵਿਰੋਧ ਕੀਤਾ, ਕਿਹੋ ਜਿਹੀ ਮੁਰੰਮਤ ਹੈ ਪੁੱਤਰ, ਜੋ ਤੂੰ ਸਾਨੂੰ ਕੱਢ ਦਿੱਤਾ ਹੈ? ਹਰਨਾਮ ਸਿੰਘ ਨੇ ਪੁੱਛਿਆ, ਕੀ ਅਸੀਂ ਤੈਨੂੰ ਕਦੇ ਵੀ ਆਪਣੇ ਤੋਂ ਦੂਰ ਕੀਤਾ ਹੈ? ਤੁਸੀਂ ਬਸ ਜਾਓ। ਗੁਰਪ੍ਰੀਤ ਨੇ ਰੁੱਖੇਪਨ ਨਾਲ ਕਿਹਾ। ਉਸ ਦੀ ਆਵਾਜ਼ ਵਿੱਚ ਕੋਈ ਲਾਲਚ ਨਹੀਂ ਸੀ। ਜਦੋਂ ਕੰਮ ਪੂਰਾ ਹੋ ਗਿਆ ਤਾਂ ਮੈਂ ਤੁਹਾਨੂੰ ਬੁਲਾ ਲਵਾਂਗਾ। ਮਾਤਾ ਪਿਤਾ ਨੇ ਚੁੱਪਚਾਪ ਆਪਣਾ ਸਮਾਨ ਬੰਨ੍ਹਿਆ। ਉਹਨਾਂ ਨੂੰ ਕੀ ਪਤਾ ਸੀ ਕਿ ਉਹ ਉਹਨਾਂ ਦੇ ਆਪਣੇ ਬਣਾਏ ਹੋਏ ਘਰੋਂ ਆਖਰੀ ਵਿਦਾਈ ਹੋਵੇਗੀ। ਉਹ ਪਿੰਡ ਪਹੁੰਚੇ, ਪਰ ਉੱਥੇ ਉਹਨਾਂ ਦੇ ਪੁਰਾਣੇ ਘਰ ਦੀ ਥਾਂ ਖੰਡਰ ਪਿਆ ਸੀ। ਗੁਰਪ੍ਰੀਤ ਨੇ ਉਹ ਜ਼ਮੀਨ ਸ਼ਹਿਰ ਦੇ ਇੱਕ ਵੱਡੇ ਕਾਰੋਬਾਰੀ ਨੂੰ ਵੇਚ ਦਿੱਤੀ ਸੀ ਅਤੇ ਉਹਨਾਂ ਦੇ ਪਿੰਡ ਦੇ ਘਰ ਨੂੰ ਢਾਹ ਦਿੱਤਾ ਸੀ। ਉੱਥੇ ਹੁਣ ਨਵੀਂ ਕੋਠੀਆਂ ਦੀ ਤਿਆਰੀ ਹੋ ਰਹੀਆਂ ਸਨ। ਹਰਨਾਮ ਸਿੰਘ ਨੇ ਗੁਰਪ੍ਰੀਤ ਨੂੰ ਫੋਨ ਕੀਤਾ ਤਾਂ ਉਸਨੇ ਸਾਫ਼ ਕਹਿ ਦਿੱਤਾ, ਤੁਸੀਂ ਹੁਣ ਪਿੰਡ ਦੇ ਵਿੱਚ ਰਹੋ, ਮੇਰੇ ਕੋਲ ਤੁਹਾਨੂੰ ਰੱਖਣ ਦੀ ਕੋਈ ਜਗ੍ਹਾ ਨਹੀਂ ਹੈ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਅੱਗੇ ਵੱਧ ਚੁੱਕਿਆ ਹਾਂ, ਤੁਸੀਂ ਮੇਰੀ ਤਰੱਕੀ ਦੇ ਵਿੱਚ ਰੁਕਾਵਟ ਹੋ। ਉਸਨੇ ਫੋਨ ਕੱਟ ਦਿੱਤਾ ਅਤੇ ਉਹਨਾਂ ਦਾ ਨੰਬਰ ਬਲੈਕ ਲਿਸਟ ਵਿੱਚ ਪਾ ਦਿੱਤਾ, ਬਲੌਕ ਕਰ ਦਿੱਤਾ। ਇਹ ਸੁਣ ਕੇ ਹਰਨਾਮ ਸਿੰਘ ਅਤੇ ਪ੍ਰੇਮ ਕੌਰ ਬਿਲਕੁਲ ਟੁੱਟ ਗਏ। ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਕੋਲ ਰਹਿਣ ਲਈ ਕੋਈ ਥਾਂ ਨਹੀਂ ਸੀ। ਪਿੰਡ ਵਿੱਚ ਉਹਨਾਂ ਦੇ ਕੁਝ ਰਿਸ਼ਤੇਦਾਰ ਸਨ, ਪਰ ਉਹ ਵੀ ਗੁਰਪ੍ਰੀਤ ਦੇ ਡਰੋਂ ਅਤੇ ਉਸ ਦੇ ਵੱਡੇ ਰੁਤਬੇ ਕਾਰਨ ਉਹਨਾਂ ਨੂੰ ਆਪਣੇ ਕੋਲ ਰੱਖਣ ਤੋਂ ਝਿਜਕਦੇ ਸਨ ਵੀ ਇਹਨਾਂ ਨੂੰ ਕੋਲ ਰੱਖਿਆ ਤਾਂ ਹੋ ਸਕਦਾ ਹੈ ਗੁਰਪ੍ਰੀਤ ਨਾਰਾਜ਼ ਹੋ ਜਾਵੇ। ਵੱਡੇ ਬੰਦੇ ਨੂੰ ਨਾਰਾਜ਼ ਕਰਨਾ ਕੋਈ ਸੌਖੀ ਗੱਲ ਨਹੀਂ ਹੈ, ਕੱਲ੍ਹ ਨੂੰ ਕਦੋਂ ਵੀ ਕੰਮ ਪੈ ਸਕਦਾ ਹੈ। ਉਹਨਾਂ ਨੇ ਦਰਵਾਜ਼ੇ ਬੰਦ ਕਰ ਲਏ। ਅੰਤ ਵਿੱਚ ਉਹ ਬੋਹੜ ਦੇ ਦਰਖਤ ਹੇਠਾਂ ਆ ਕੇ ਬੈਠ ਗਏ, ਜਿੱਥੋਂ ਕਹਾਣੀ ਦੀ ਸ਼ੁਰੂਆਤ ਹੋਈ ਸੀ ਅਤੇ ਜਿੱਥੇ ਉਹਨਾਂ ਨੇ ਆਪਣੇ ਪੁੱਤਰ ਦੀ ਬੇਰਹਿਮੀ ਦਾ ਆਖਰੀ ਥੱਪੜ ਖਾਧਾ। ਗੁਰਪ੍ਰੀਤ ਦੇ ਬੰਗਲੇ ਤੋਂ ਵਾਪਸ ਆ ਕੇ ਹਰਨਾਮ ਸਿੰਘ ਅਤੇ ਪ੍ਰੇਮ ਕੌਰ ਬੋਹੜ ਦੇ ਦਰਖਤ ਹੇਠਾਂ ਬੈਠ ਗਏ। ਮੀਂਹ ਹੁਣ ਤੇਜ਼ ਆ ਗਿਆ ਸੀ ਅਤੇ ਠੰਡ ਨੇ ਆਪਣਾ ਪੂਰਾ ਜ਼ੋਰ ਲਾ ਦਿੱਤਾ। ਪ੍ਰੇਮ ਕੌਰ ਦੀ ਹਾਲਾਤ ਹੋਰ ਵੀ ਖਰਾਬ ਹੋ ਰਹੀ ਸੀ। ਉਹਨਾਂ ਨੂੰ ਤੇਜ਼ ਬੁਖਾਰ ਚੜ੍ਹ ਗਿਆ ਅਤੇ ਠੰਡ ਨਾਲ ਕੰਬ ਰਹੇ ਸੀ, ਬੇਹੋਸ਼ ਹੋਣ ਲੱਗੇ। ਹਰਨਾਮ ਸਿੰਘ ਨੇ ਉਸ ਨੂੰ ਆਪਣੀ ਛਾਤੀ ਨਾਲ ਲਾ ਲਿਆ, ਪਰ ਉਸ ਦੇ ਕੋਲ ਉਹਨਾਂ ਨੂੰ ਠੰਡ ਤੋਂ ਬਚਾਉਣ ਲਈ ਕੁਝ ਨਹੀਂ ਸੀ। ਉਸ ਦੇ ਮਨ ਵਿੱਚ ਗੁੱਸਾ, ਦਰਦ, ਨਿਰਾਸ਼ਾ ਅਤੇ ਆਪਣੇ ਪੁੱਤਰ ਪ੍ਰਤੀ ਇੱਕ ਡੂੰਘਾ ਅਪਮਾਨ ਦਾ ਇੱਕ ਤੂਫਾਨ ਚੱਲ ਗਿਆ ਸੀ। ਉਸਨੇ ਆਪਣੇ ਆਪ ਨੂੰ ਕਿਹਾ, ਗੁਰਪ੍ਰੀਤ, ਤੂੰ ਮੈਨੂੰ ਅੱਜ ਇੱਕ ਅਜਿਹਾ ਥੱਪੜ ਮਾਰਿਆ ਹੈ ਜੋ ਮੈਂ ਕਦੇ ਨਹੀਂ ਭੁੱਲਾਂਗਾ, ਪਰ ਮੈਂ ਹਾਰ ਨਹੀਂ ਮੰਨਾਂਗਾ। ਮੈਂ ਤੈਨੂੰ ਤੇਰੀ ਗਲਤੀ ਦਾ ਅਹਿਸਾਸ ਕਰਵਾ ਕੇ ਰਹਾਂਗਾ। ਇਸ ਤਰੀਕੇ ਨਾਲ ਜੋ ਤੂੰ ਕਦੇ ਭੁੱਲੇਗਾ ਨਹੀਂ। ਉਸ ਰਾਤ ਹਰਨਾਮ ਸਿੰਘ ਅਤੇ ਪ੍ਰੇਮ ਕੌਰ ਨੇ ਉਸ ਬੋਹੜ ਦੇ ਦਰਖਤ ਹੇਠਾਂ ਬੜੀ ਮੁਸ਼ਕਲ ਨਾਲ ਰਾਤ ਕੱਟੀ। ਪ੍ਰੇਮ ਕੌਰ ਬੁਖਾਰ ਦੇ ਵਿੱਚ ਬੇਹੋਸ਼ ਹੋ ਗਈ। ਸਵੇਰ ਹੁੰਦੇ ਹੀ ਹਰਨਾਮ ਸਿੰਘ ਨੇ ਪਿੰਡ ਦੇ ਕੁਝ ਭਲੇ ਲੋਕਾਂ ਦੀ ਮਦਦ ਮੰਗੀ। ਪਿੰਡ ਵਾਲਿਆਂ ਵਿੱਚ ਗੁਰਪ੍ਰੀਤ ਪ੍ਰਤੀ ਗੁੱਸਾ ਸੀ, ਕਿਉਂਕਿ ਉਸਨੇ ਆਪਣੇ ਮਾਤਾ-ਪਿਤਾ ਨੂੰ ਇਸ ਤਰ੍ਹਾਂ ਛੱਡ ਦਿੱਤਾ ਸੀ। ਇੱਕ ਪਿੰਡ ਵਾਸੀ ਸੁਰਜੀਤ ਸਿੰਘ, ਜੋ ਪੁਰਾਣੇ ਸਮੇਂ ਤੋਂ ਹਰਨਾਮ ਸਿੰਘ ਦਾ ਦੋਸਤ ਸੀ, ਉਹ ਅੱਗੇ ਆਇਆ। ਉਸਨੇ ਗੁਰਪ੍ਰੀਤ ਦੀ ਪਰਵਾਹ ਨਹੀਂ ਕੀਤੀ। ਉਸਨੇ ਆਪਣੇ ਘਰ ਵਿੱਚ ਪ੍ਰੇਮ ਕੌਰ ਲਈ ਜਗ੍ਹਾ ਦਿੱਤੀ ਅਤੇ ਕੁਝ ਦਵਾਈਆਂ ਦਾ ਪ੍ਰਬੰਧ ਕੀਤਾ। ਹਰਨਾਮ ਸਿੰਘ ਨੇ ਪ੍ਰੇਮ ਕੌਰ ਨੂੰ ਉੱਥੇ ਛੱਡਿਆ ਅਤੇ ਖੁਦ ਕੰਮ ਦੀ ਭਾਲ ਵਿੱਚ ਨਿਕਲ ਪਿਆ। ਉਸਨੇ ਕਦੇ ਸੋਚਿਆ ਨਹੀਂ ਸੀ ਵੀ ਉਸ ਨੂੰ ਇਸ ਉਮਰ ਦੇ ਵਿੱਚ ਆਪਣੇ ਹੀ ਪੁੱਤਰ ਦੀ ਬੇਰਹਿਮੀ ਕਾਰਨ ਮਜ਼ਦੂਰੀ ਕਰਨੀ ਪਵੇਗੀ। ਉਸਨੇ ਇੱਕ ਉਸਾਰੀ ਵਾਲੀ ਥਾਂ ਤੇ ਮਜ਼ਦੂਰੀ ਦਾ ਕੰਮ ਲੱਭ ਲਿਆ। ਦਿਨ ਭਰ ਉਹ ਇੱਟਾਂ ਢੋਂਦਾ, ਭਾਰੀ ਬੋਝ ਚੁੱਕਦਾ। ਉਸਦੇ ਸਰੀਰ ਦੀ ਹਰ ਹੱਡੀ ਦਰਦ ਕਰਦੀ, ਪਰ ਉਸਦੇ ਮਨ ਵਿੱਚ ਇੱਕੋ ਗੱਲ ਸੀ, ਮੈਂ ਹਾਰ ਨਹੀਂ ਮੰਨਾਂਗਾ। ਸ਼ਾਮ ਨੂੰ ਜੋ ਵੀ ਕਮਾਈ ਹੁੰਦੀ, ਉਸ ਨਾਲ ਉਹ ਪ੍ਰੇਮ ਕੌਰ ਲਈ ਦਵਾਈ ਅਤੇ ਕੁਝ ਖਾਣ ਪੀਣ ਦਾ ਸਮਾਨ ਲਿਆਉਂਦਾ। ਉਹ ਖੁਦ ਭੁੱਖਾ ਰਹਿੰਦਾ, ਪਰ ਪ੍ਰੇਮ ਕੌਰ ਨੂੰ ਕਦੇ ਭੁੱਖਾ ਨਹੀਂ ਸੌਣ ਦਿੰਦਾ ਸੀ। ਕਈ ਮਹੀਨੇ ਐਸੇ ਤਰ੍ਹਾਂ ਬੀਤ ਗਏ। ਹਰਨਾਮ ਸਿੰਘ ਅਤੇ ਪ੍ਰੇਮ ਕੌਰ ਨੇ ਬੜੀ ਮੁਸ਼ਕਲ ਨਾਲ ਗੁਜ਼ਾਰਾ ਕੀਤਾ, ਪਰ ਹਰਨਾਮ ਸਿੰਘ ਦੇ ਮਨ ਵਿੱਚ ਇੱਕ ਪ੍ਰਣ ਸੀ, ਇੱਕ ਪ੍ਰਣ ਜਿਸ ਨੂੰ ਉਹ ਪੂਰਾ ਕਰਨਾ ਚਾਹੁੰਦਾ ਸੀ। ਉਹ ਆਪਣੀ ਸਾਰੀ ਕਮਾਈ ਬਚਾਉਣੀ ਸ਼ੁਰੂ ਕਰ ਦਿੰਦਾ ਹੈ ਅਤੇ ਉਹ ਜਾਣਦਾ ਸੀ ਕਿ ਉਸ ਨੂੰ ਇੱਕ ਦਿਨ ਆਪਣੇ ਪੁੱਤਰ ਨੂੰ ਉਸ ਦੀ ਗਲਤੀ ਦਾ ਅਹਿਸਾਸ ਕਰਵਾਉਣਾ ਹੈ, ਅਜਿਹੇ ਤਰੀਕੇ ਨਾਲ ਜੋ ਗੁਰਪ੍ਰੀਤ ਕਦੇ ਨਹੀਂ ਭੁੱਲੇਗਾ। ਇੱਕ ਦਿਨ ਉਸਾਰੀ ਵਾਲੀ ਥਾਂ ਤੇ ਇੱਕ ਅਮੀਰ ਬਿਲਡਰ ਸ਼੍ਰੀ ਆਰਾਇਣ ਸਿੰਘ ਉੱਥੇ ਆਏ। ਉਹ ਇੱਕ ਨਵੇਂ ਪ੍ਰੋਜੈਕਟ ਲਈ ਜ਼ਮੀਨ ਦੇਖ ਰਹੇ ਸਨ। ਹਰਨਾਮ ਸਿੰਘ ਆਪਣੀ ਇਮਾਨਦਾਰੀ ਅਤੇ ਮਿਹਨਤ ਨਾਲ ਕੰਮ ਕਰ ਰਿਹਾ ਸੀ। ਆਰਿਅਨ ਸਿੰਘ ਨੇ ਦੇਖਿਆ ਕਿ ਬਾਕੀ ਮਜ਼ਦੂਰਾਂ ਦੇ ਮੁਕਾਬਲੇ ਹਰਨਾਮ ਸਿੰਘ ਬੜੀ ਮਿਹਨਤ ਅਤੇ ਲਗਨ ਨਾਲ ਕੰਮ ਕਰ ਰਿਹਾ ਹੈ। ਭਾਵੇਂ ਬਜ਼ੁਰਗ ਹੈ, ਲੇਕਿਨ ਨੌਜਵਾਨਾਂ ਤੋਂ ਵੱਧ ਕੰਮ ਕਰਦਾ ਹੈ ਅਤੇ ਉਸ ਨੂੰ ਕੰਮ ਦੀ ਬਹੁਤ ਸਮਝ ਹੈ। ਉਹਨਾਂ ਨੇ ਹਰਨਾਮ ਸਿੰਘ ਨਾਲ ਗੱਲ ਕੀਤੀ ਅਤੇ ਉਸ ਦੀ ਕਹਾਣੀ ਸੁਣੀ। ਹਰਨਾਮ ਸਿੰਘ ਨੇ ਆਪਣੀ ਸਾਰੀ ਕਹਾਣੀ ਸੁਣਾਈ, ਆਪਣੇ ਪੁੱਤਰ ਦੀ ਬੇਰਹਿਮੀ ਬਾਰੇ ਦੱਸਿਆ, ਪਰ ਉਸ ਦੀਆਂ ਅੱਖਾਂ ਵਿੱਚ ਕੋਈ ਗੁੱਸਾ ਜਾਂ ਨਫ਼ਰਤ ਨਹੀਂ ਸੀ, ਸਿਰਫ ਇੱਕ ਡੂੰਘਾ ਦਰਦ ਅਤੇ ਅਹਿਸਾਸ ਕਰਵਾਉਣ ਦੀ ਇੱਛਾ ਸੀ। ਆਰਿਅਨ ਸਿੰਘ, ਜੋ ਇੱਕ ਬਹੁਤ ਹੀ ਨੇਕ ਦਿਲ ਅਤੇ ਅਮੀਰ ਵਪਾਰੀ ਸਨ, ਹਰਨਾਮ ਸਿੰਘ ਦੇ ਅਨੁਭਵ ਅਤੇ ਉਸ ਦੀ ਇਮਾਨਦਾਰੀ ਤੋਂ ਬਹੁਤ ਪ੍ਰਭਾਵਿਤ ਹੋਏ। ਉਹਨਾਂ ਨੇ ਹਰਨਾਮ ਸਿੰਘ ਨੂੰ ਆਪਣੀ ਕੰਪਨੀ ਵਿੱਚ ਇੱਕ ਚੰਗੀ ਨੌਕਰੀ ਦੀ ਪੇਸ਼ਕਸ਼ ਕੀਤੀ, ਜਿਸ ਵਿੱਚ ਉਸ ਨੂੰ ਇੱਕ ਨਿਗਰਾਨ ਯਾਨੀ ਸੁਪਰਵਾਈਜ਼ਰ ਵਜੋਂ ਕੰਮ ਕਰਨਾ ਪੈਂਦਾ ਸੀ। ਹਰਨਾਮ ਸਿੰਘ ਨੇ ਪਹਿਲਾਂ ਤਾਂ ਮਨਾ ਕੀਤਾ, ਕਿਉਂਕਿ ਉਹ ਬੜਾ ਬਜ਼ੁਰਗ ਸੀ ਅਤੇ ਉਸ ਨੂੰ ਡਰ ਸੀ ਵੀ ਉਹ ਇੰਨੀ ਵੱਡੀ ਜ਼ਿੰਮੇਵਾਰੀ ਨਹੀਂ ਨਿਭਾ ਸਕੇਗਾ, ਪਰ ਆਰਿਅਨ ਸਿੰਘ ਦੇ ਜ਼ੋਰ ਦੇਣ ਤੇ ਉਹ ਮੰਨ ਗਿਆ। ਹਰਨਾਮ ਸਿੰਘ ਨੇ ਆਪਣੀ ਮਿਹਨਤ ਅਤੇ ਤਜਰਬੇ ਨਾਲ ਕੰਪਨੀ ਵਿੱਚ ਬਹੁਤ ਤਰੱਕੀ ਕੀਤੀ। ਉਸ ਨੇ ਇਸ ਉਮਰ ਦੇ ਵਿੱਚ ਵੀ ਆਰਿਅਨ ਸਿੰਘ ਨੂੰ ਕਈ ਵੱਡੇ ਸੌਦਿਆਂ ਵਿੱਚ ਮਦਦ ਕੀਤੀ, ਖਾਸ ਕਰਕੇ ਜ਼ਮੀਨ ਦੀ ਖਰੀਦ ਫਰੋਖਤ ਵਾਲੇ ਸੌਦੇ, ਜਿੱਥੇ ਉਸ ਦੇ ਪਿੰਡ ਦੇ ਪਿਛੋਕੜ ਅਤੇ ਜ਼ਮੀਨ ਦੀ ਖਾਸੀ ਸਮਝ ਨੇ ਬਹੁਤ ਕੰਮ ਕੀਤਾ। ਕੰਪਨੀ ਨੂੰ ਬਹੁਤ ਮੁਨਾਫਾ ਹੋਇਆ। ਕੁਝ ਸਾਲਾਂ ਦੇ ਵਿੱਚ ਹੀ ਹਰਨਾਮ ਸਿੰਘ ਦੀ ਸੂਝ-ਬੂਝ ਅਤੇ ਇਮਾਨਦਾਰੀ ਨੇ ਉਸ ਨੂੰ ਕੰਪਨੀ ਦਾ ਇੱਕ ਮੁੱਖ ਭਾਈਵਾਲ ਬਣਾ ਦਿੱਤਾ। ਉਹ ਇੱਕ ਵਾਰ ਫਿਰ ਅਮੀਰ ਬਣ ਗਿਆ। ਉਸ ਨੇ ਇੱਕ ਵੱਡਾ ਘਰ ਖਰੀਦਿਆ, ਬਿਲਕੁਲ ਉਸੇ ਸ਼ਹਿਰ ਵਿੱਚ ਜਿੱਥੇ ਗੁਰਪ੍ਰੀਤ ਦਾ ਬੰਗਲੇ ਵਰਗਾ ਘਰ ਸੀ, ਅਤੇ ਪ੍ਰੇਮ ਕੌਰ ਨੂੰ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ। ਉਹ ਹੁਣ ਇੱਕ ਸਫਲ ਅਤੇ ਸਤਿਕਾਰਯੋਗ ਵਪਾਰੀ ਸੀ, ਪਰ ਇਸ ਸਾਰੀ ਸਫਲਤਾ ਦੇ ਬਾਵਜੂਦ ਵੀ ਹਰਨਾਮ ਸਿੰਘ ਦੇ ਮਨ ਵਿੱਚ ਉਹ ਥੱਪੜ ਅਜੇ ਵੀ ਤਾਜ਼ਾ ਸੀ ਜੋ ਗੁਰਪ੍ਰੀਤ ਨੇ ਉਸ ਨੂੰ ਮਾਰਿਆ ਸੀ। ਉਹ ਜਾਣਦਾ ਸੀ ਕਿ ਉਸ ਨੂੰ ਇੱਕ ਦਿਨ ਗੁਰਪ੍ਰੀਤ ਨੂੰ ਉਸ ਦੀ ਗਲਤੀ ਦਾ ਅਹਿਸਾਸ ਕਰਵਾਉਣਾ ਹੈ। ਉਧਰ ਗੁਰਪ੍ਰੀਤ ਦੇ ਹਾਲਾਤ ਬਦਲਣੇ ਸ਼ੁਰੂ ਹੋ ਗਏ। ਮਾਤਾ-ਪਿਤਾ ਨੂੰ ਘਰੋਂ ਕੱਢਣ ਤੋਂ ਬਾਅਦ ਉਸ ਦੇ ਮਨ ਵਿੱਚ ਇੱਕ ਅਜੀਬ ਬੇਚੈਨੀ ਰਹਿਣ ਲੱਗੀ। ਉਹ ਅੰਦਰੋਂ ਖੁਸ਼ ਨਹੀਂ ਸੀ, ਭਾਵੇਂ ਉਹ ਕਿੰਨਾ ਵੀ ਅਮੀਰ ਕਿਉਂ ਨਾ ਹੋਵੇ। ਉਸਨੇ ਕਾਰੋਬਾਰ ਵਿੱਚ ਕੁਝ ਵੱਡੇ ਅਤੇ ਹਉਮੈ ਭਰੇ ਫੈਸਲੇ ਲਏ। ਜਦੋਂ ਰੱਬ ਮਾਰਦਾ ਹੈ ਨਾ, ਕਹਿੰਦੇ ਡਾਂਗ ਨਹੀਂ ਮਾਰਦਾ, ਰੱਬ ਮੱਤ ਮਾਰਦਾ ਹੈ। ਜਦੋਂ ਬੰਦਾ ਰੱਬ ਨੂੰ ਟੱਬ ਕਹਿਣਾ ਸ਼ੁਰੂ ਕਰ ਦੇਵੇ, ਜਦੋਂ ਹਉਮੈ ਦਿਮਾਗ ਤੇ ਭਾਰੀ ਪੈ ਜਾਵੇ, ਮਾੜਾ ਟਾਈਮ ਉਦੋਂ ਤੋਂ ਸ਼ੁਰੂ ਹੋ ਜਾਂਦਾ ਹੈ। ਸਿਆਣਿਆਂ ਦੀਆਂ ਗੱਲਾਂ ਭਾਵੇਂ ਅੱਜ ਕੁਝ ਲੋਕਾਂ ਨੂੰ ਐਵੇਂ ਜਾਪਦੀਆਂ ਹਨ, ਲੇਕਿਨ ਬਿਲਕੁਲ ਸੱਚ ਹਨ। ਇਹੀ ਹੁੰਦਾ ਹੈ। ਉਸ ਨੂੰ ਲੱਗਦਾ ਸੀ ਉਹ ਸਭ ਕੁਝ ਸੰਭਾਲ ਸਕਦਾ ਹੈ, ਸਾਰਾ ਕੁਝ ਕਰ ਸਕਦਾ ਹੈ, ਰੱਬ ਤੋਂ ਵੀ ਵੱਡਾ ਹੋ ਗਿਆ ਹੈ ਕਿਉਂਕਿ ਉਸ ਦੇ ਕੋਲ ਪੈਸਾ ਹੈ। ਉਸ ਦੇ ਕੁਝ ਗਲਤ ਫੈਸਲਿਆਂ ਕਾਰਨ ਉਸ ਦੀ ਕੰਪਨੀ ਨੂੰ ਵੱਡਾ ਘਾਟਾ ਪੈਣਾ ਸ਼ੁਰੂ ਹੋ ਗਿਆ। ਉਸ ਦੇ ਕਰਮਚਾਰੀ ਜੋ ਉਸ ਦੇ ਹੰਕਾਰੀ ਸੁਭਾਅ ਤੋਂ ਪਰੇਸ਼ਾਨ ਸਨ, ਉਸ ਨੂੰ ਇੱਕ ਇੱਕ ਕਰਕੇ ਛੱਡ ਜਾਣ ਲੱਗੇ। ਉਸ ਦੇ ਸਪਲਾਇਰਾਂ ਨੇ ਉਸ ਨੂੰ ਉਧਾਰ ਦੇਣਾ ਬੰਦ ਕਰ ਦਿੱਤਾ। ਉਸ ਦੀ ਪਤਨੀ ਰੀਤੂ, ਜੋ ਸਿਰਫ ਪੈਸੇ ਦੀ ਚਮਕ ਤੋਂ ਪ੍ਰਭਾਵਿਤ ਸੀ, ਜਦੋਂ ਦੇਖਿਆ ਵੀ ਗੁਰਪ੍ਰੀਤ ਤਾਂ ਕਾਰੋਬਾਰ ਵਿੱਚ ਡੁੱਬ ਰਿਹਾ ਹੈ, ਤਾਂ ਉਸਨੇ ਬਿਨਾਂ ਕਿਸੇ ਝਿਜਕ ਦੇ ਉਸ ਨੂੰ ਛੱਡ ਕੇ ਜਾਣ ਦਾ ਫੈਸਲਾ ਕੀਤਾ। ਉਸਨੇ ਆਪਣੇ ਨਾਲ ਬੰਗਲੇ ਦਾ ਸਾਰਾ ਕੀਮਤੀ ਸਮਾਨ, ਆਪਣੇ ਗਹਿਣੇ ਅਤੇ ਉਹ ਖਾਸ ਸ਼ਾਲ ਵੀ ਲੈ ਕੇ ਚਲੀ ਗਈ, ਜਿਸ ਕਰਕੇ ਉਹ ਸਾਰਾ ਵਾਕਿਆ ਹੋਇਆ ਸੀ, ਜਿਸ ਨੂੰ ਉਸਨੇ ਕਦੇ ਆਪਣੇ ਮਾਤਾ-ਪਿਤਾ ਲਈ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਰੀਤੂ ਨੇ ਆਪਣੇ ਪਿਤਾ ਦੀ ਕੰਪਨੀ ਵਿੱਚ ਕੰਮ ਕਰਨ ਵਾਲੇ ਇੱਕ ਹੋਰ ਅਮੀਰ ਆਦਮੀ ਨਾਲ ਵਿਆਹ ਕਰ ਲਿਆ। ਉਸ ਦੇ ਚਲੇ ਜਾਣ ਨਾਲ ਗੁਰਪ੍ਰੀਤ ਬੜਾ ਟੁੱਟ ਗਿਆ। ਗੁਰਪ੍ਰੀਤ ਦਾ ਕਾਰੋਬਾਰ ਪੂਰੀ ਤਰ੍ਹਾਂ ਤਬਾਹ ਹੋ ਚੁੱਕਿਆ ਸੀ। ਉਸ ਦੇ ਕੋਲ ਨਾ ਘਰ ਸੀ ਨਾ ਪੈਸਾ। ਉਸ ਦੇ ਸਾਰੇ ਦੋਸਤਾਂ ਨੇ ਉਸ ਨੂੰ ਛੱਡ ਦਿੱਤਾ ਸੀ, ਜੋ ਕਿ ਕਦੇ ਸਿਰਫ ਪੈਸੇ ਕਰਕੇ ਉਸ ਦੇ ਨਾਲ ਸਨ। ਹੁਣ ਉਸ ਦੇ ਕੋਲ ਕੁਝ ਨਹੀਂ ਸੀ। ਉਹ ਬਿਲਕੁਲ ਇਕੱਲਾ ਰਹਿ ਚੁੱਕਿਆ ਸੀ। ਸ਼ਹਿਰ ਦੀਆਂ ਸੜਕਾਂ ਤੇ ਭਟਕਦਾ ਸੀ। ਉਸ ਦੇ ਮਨ ਵਿੱਚ ਬੇਚੈਨੀ ਵੱਧ ਗਈ। ਉਸ ਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਖਾਣਾ ਵੀ ਹਲਕ ਦੇ ਵਿੱਚੋਂ ਲੰਘਦਾ ਨਹੀਂ ਸੀ। ਉਹ ਅਕਸਰ ਰਾਤਾਂ ਨੂੰ ਜਾਗਦਾ। ਉਸ ਦੇ ਮਨ ਵਿੱਚ ਆਪਣੇ ਮਾਤਾ-ਪਿਤਾ ਦੀ ਯਾਦਾਂ ਆਉਣ ਲੱਗੀਆਂ। ਉਸ ਨੂੰ ਉਹ ਰਾਤ ਯਾਦ ਆਈ ਜਦੋਂ ਉਸ ਨੇ ਉਹਨਾਂ ਨੂੰ ਘਰੋਂ ਕੱਢਿਆ ਅਤੇ ਖਾਸ ਕਰਕੇ ਉਹ ਪਲ ਜਦੋਂ ਪਿਤਾ ਨੇ ਰੇਸ਼ਮੀ ਸ਼ੌਲ ਮੰਗੀ। ਉਸ ਨੂੰ ਸ਼ਰਮਿੰਦਗੀ ਮਹਿਸੂਸ ਹੋਣ ਲੱਗੀ, ਜੋ ਕਿ ਪਹਿਲਾਂ ਉਸ ਦੀ ਹਉਮੈ ਦੇ ਅੰਦਰ ਦੱਬੀ ਹੋਈ ਸੀ। ਉਸ ਦੇ ਦਿਲ ਵਿੱਚ ਇੱਕ ਡੂੰਘਾ ਪਛਤਾਵਾ ਉੱਠਿਆ ਜੋ ਉਸ ਨੂੰ ਅੰਦਰੋਂ ਖਾ ਰਿਹਾ ਸੀ। ਉਸ ਨੂੰ ਅਹਿਸਾਸ ਹੋਇਆ ਕਿ ਉਸ ਨੇ ਕਿੰਨੀ ਵੱਡੀ ਗਲਤੀ ਕੀਤੀ ਹੈ, ਕਿ ਉਸ ਦੀ ਅਸਲੀ ਦੌਲਤ ਤਾਂ ਉਸ ਦੇ ਮਾਤਾ-ਪਿਤਾ ਸਨ। ਪਿੰਡ ਵਿੱਚ ਗੁਰਪ੍ਰੀਤ ਦੇ ਹਾਲਾਤਾਂ ਬਾਰੇ ਖਬਰ ਪਹੁੰਚ ਗਿਆ। ਪਿੰਡ ਵਾਲੇ ਜੋ ਪਹਿਲਾਂ ਉਸ ਨੂੰ ਨਫ਼ਰਤ ਕਰਦੇ ਸਨ, ਹੁਣ ਉਸ ਤੇ ਤਰਸ ਖਾਣ ਲੱਗੇ। ਉਹ ਕਹਿੰਦੇ, ਇਹ ਤਾਂ ਕਰਮਾਂ ਦਾ ਫਲ ਹੈ, ਜੋ ਇਸ ਨੇ ਕੀਤਾ ਉਸ ਨੂੰ ਮਿਲ ਚੁੱਕਿਆ ਹੈ। ਜਿਸ ਨੇ ਆਪਣੇ ਮਾਤਾ-ਪਿਤਾ ਨੂੰ ਤੰਗ ਕੀਤਾ, ਉਸ ਨੂੰ ਤਾਂ ਇਹੋ ਜਿਹਾ ਫਲ ਮਿਲਣਾ ਚਾਹੀਦਾ ਹੈ। ਬਿਲਕੁਲ ਸਹੀ ਹੋਇਆ ਇਸ ਦੇ ਨਾਲ। ਹੁਣ ਆਈ ਹੈ ਅਕਲ, ਹੁਣ ਭਾਲ ਤੇਰੀ ਕਿੱਥੇ ਹੈ ਪਤਨੀ, ਜਿਸ ਦੇ ਪਿੱਛੇ ਮਾਤਾ-ਪਿਤਾ ਨੂੰ ਕੱਢਿਆ ਸੀ। ਇਹ ਗੱਲਾਂ ਹਰਨਾਮ ਸਿੰਘ ਤੱਕ ਪਹੁੰਚ ਗਈਆਂ। ਉਸਨੇ ਇਹ ਖਬਰ ਸੁਣ ਕੇ ਕੋਈ ਖੁਸ਼ੀ ਮਹਿਸੂਸ ਨਹੀਂ ਕੀਤੀ। ਭਾਵੇਂ ਗੁਰਪ੍ਰੀਤ ਨੇ ਉਹਨਾਂ ਨਾਲ ਕਿੰਨੀ ਵੀ ਬੇਰਹਿਮੀ ਕਿਉਂ ਨਾ ਕੀਤੀ ਸੀ, ਲੇਕਿਨ ਅਜੇ ਵੀ ਉਸ ਦਾ ਪੁੱਤਰ ਸੀ ਅਤੇ ਹਰਨਾਮ ਸਿੰਘ ਉਸ ਦਾ ਪਿਤਾ। ਹਰਨਾਮ ਸਿੰਘ ਦੇ ਮਨ ਵਿੱਚ ਦਰਦ ਉੱਠਿਆ, ਪਰ ਉਸਨੇ ਫੈਸਲਾ ਕੀਤਾ ਕਿ ਇਹ ਸਹੀ ਸਮਾਂ ਹੈ ਉਸ ਨੂੰ ਉਸ ਦੀ ਗਲਤੀ ਦਾ ਅਹਿਸਾਸ ਕਰਵਾਉਣ ਦਾ। ਹਰਨਾਮ ਸਿੰਘ ਨੇ ਆਪਣੇ ਇੱਕ ਭਰੋਸੇਮੰਦ ਕਰਮਚਾਰੀ ਨੂੰ ਗੁਰਪ੍ਰੀਤ ਨੂੰ ਲੱਭਣ ਲਈ ਭੇਜਿਆ। ਗੁਰਪ੍ਰੀਤ ਹੁਣ ਸ਼ਹਿਰ ਵਿੱਚ ਇੱਕ ਛੋਟੀ ਨੌਕਰੀ ਕਰ ਰਿਹਾ ਸੀ। ਉਸ ਦੇ ਕੱਪੜੇ ਹੁਣ ਪਹਿਲਾਂ ਵਰਗੇ ਨਹੀਂ ਸਨ। ਉਹ ਪਹਿਲਾਂ ਵਰਗਾ ਪਛਾਣਿਆ ਵੀ ਨਹੀਂ ਜਾ ਸਕਦਾ ਸੀ। ਉਹ ਪੁਰਾਣੀਆਂ ਰੋਲੈਕਸ ਦੀ ਘੜੀਆਂ, ਮਹਿੰਗੀਆਂ ਗੱਡੀਆਂ, ਇਟਾਲੀਅਨ ਸੂਟ ਬੂਟ, ਹੁਣ ਤਾਂ ਆਮ ਪੈਂਟ ਸ਼ਰਟ, ਸਧਾਰਨ ਜਿਹੇ ਬੂਟ, ਸਧਾਰਨ ਜਿਹੀ ਘੜੀ, ਬਿਲਕੁਲ ਪਛਾਣ ਦੇ ਵਿੱਚ ਨਹੀਂ ਆਉਂਦਾ ਸੀ। ਗੁਰਪ੍ਰੀਤ ਉੱਥੇ ਨਿਰਾਸ਼ਾ ਨਾਲ ਕੰਮ ਕਰਦਾ। ਉਸਨੇ ਕਈ ਦਿਨਾਂ ਤੋਂ ਚੰਗਾ ਪੁਰਾਣੇ ਤਰ੍ਹਾਂ ਦਾ ਕੁਝ ਵੀ ਨਹੀਂ ਸੀ ਖਾਧਾ।
ਸਿੰਪਲ ਰੋਟੀ ਸਬਜ਼ੀ ਖਾ ਕੇ ਖੁਸ਼ ਸੀ। ਉਸ ਦੇ ਸਰੀਰ ਵਿੱਚ ਪਹਿਲਾਂ ਵਰਗੀ ਜਾਨ ਵੀ ਨਹੀਂ ਸੀ, ਨਾ ਹੀ ਪਹਿਲਾਂ ਵਰਗਾ ਹੰਕਾਰ, ਨਾ ਹੀ ਪਹਿਲਾਂ ਵਰਗਾ ਰੁਤਬਾ। ਉਹ ਆਪਣੇ ਪਿਤਾ ਨੂੰ ਪਛਾਣ ਨਹੀਂ ਸਕਿਆ, ਕਿਉਂਕਿ ਹਰਨਾਮ ਸਿੰਘ ਹੁਣ ਇੱਕ ਵੱਖਰੇ ਰੂਪ ਵਿੱਚ ਸੀ। ਬੜੇ ਸਾਫ਼ ਸੁਥਰੇ ਮਹਿੰਗੇ ਕੱਪੜੇ, ਚਿਹਰੇ ਤੇ ਸ਼ਾਂਤੀ, ਪਰ ਅੱਖਾਂ ਦੇ ਵਿੱਚ ਇੱਕ ਡੂੰਘੀ ਚਮਕ ਅਤੇ ਗੰਭੀਰਤਾ। "ਬੈਠੋ ਪੁੱਤਰ," ਹਰਨਾਮ ਸਿੰਘ ਨੇ ਨਰਮੀ ਨਾਲ ਕਿਹਾ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਰੋਹ ਸੀ ਜੋ ਗੁਰਪ੍ਰੀਤ ਨੂੰ ਅੰਦਰੋਂ ਹਿਲਾ ਰਿਹਾ ਸੀ। ਗੁਰਪ੍ਰੀਤ ਹੈਰਾਨ ਹੋ ਗਿਆ। ਉਸਨੇ ਕਦੇ ਸੋਚਿਆ ਨਹੀਂ ਸੀ ਵੀ ਕੋਈ ਅਜਨਬੀ ਉਸ ਨੂੰ ਇੰਨੀ ਨਰਮੀ ਨਾਲ ਬੁਲਾਏਗਾ। "ਤੁਸੀਂ ਕੌਣ ਹੋ ਸਰ?" ਉਸਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਹਰਨਾਮ ਸਿੰਘ ਹੌਲੀ ਜਿਹਾ ਮੁਸਕਰਾਇਆ, ਇੱਕ ਅਜੀਬ ਜਿਹੀ ਮੁਸਕਰਾਹਟ ਜੋ ਉਸਦੇ ਚਿਹਰੇ ਤੇ ਦਰਦ ਅਤੇ ਜਿੱਦ ਦਾ ਸੁਮੇਲ ਸੀ। ਉਸ ਦੀਆਂ ਅੱਖਾਂ ਵਿੱਚ ਪੁਰਾਣੇ ਦਰਦ ਦੀ ਝਲਕ ਦਿਖਾਈ ਦਿੱਤੀ। "ਮੈਂ ਉਹੀ ਹਾਂ ਜਿਸ ਨੂੰ ਤੂੰ ਇੱਕ ਦਿਨ ਇੱਕ ਨਿੱਕੀ ਸ਼ੌਲ ਦੇਣ ਤੋਂ ਇਨਕਾਰ ਕਰ ਦਿੱਤਾ। ਮੈਂ ਉਹ ਹਾਂ ਜਿਸ ਨੂੰ ਤੂੰ ਮੀਂਹ ਵਾਲੇ ਖੁੱਲ੍ਹੇ ਅਸਮਾਨ ਥੱਲੇ ਛੱਡ ਦਿੱਤਾ। ਮੈਂ ਉਹ ਹਾਂ ਜਿਸ ਨੂੰ ਆਪਣੇ ਹੀ ਘਰੋਂ ਕੱਢ ਦਿੱਤਾ।" ਗੁਰਪ੍ਰੀਤ ਦੇ ਦਿਮਾਗ ਵਿੱਚ ਜ਼ੋਰਦਾਰ ਝਟਕਾ ਲੱਗਿਆ। ਉਸ ਦੇ ਮਨ ਵਿੱਚ ਪੁਰਾਣੀਆਂ ਯਾਦਾਂ ਇੱਕਦਮ ਤਾਜ਼ਾ ਹੋ ਗਈਆਂ, ਜਿਵੇਂ ਕਿਸੇ ਨੇ ਉਸ ਦੇ ਸਿਰ ਤੇ ਭਾਰੀ ਚੀਜ਼ ਮਾਰੀ ਹੋਵੇ। ਉਸ ਨੂੰ ਉਹ ਕੜਾਕੇ ਦੀ ਸਰਦ ਰਾਤ ਯਾਦ ਆਈ, ਉਹ ਬੋਹੜ ਦਾ ਦਰਖਤ, ਮੀਂਹ ਦੀਆਂ ਬੂੰਦਾਂ ਅਤੇ ਖਾਸ ਕਰਕੇ ਆਪਣੇ ਮਾਤਾ-ਪਿਤਾ ਦੇ ਚਿਹਰੇ ਤੇ ਦਰਦ ਅਤੇ ਉਸ ਦੀ ਆਪਣੀ ਬੇਰਹਿਮੀ। ਉਸਨੇ ਹਰਨਾਮ ਸਿੰਘ ਦੇ ਚਿਹਰੇ ਵੱਲ ਧਿਆਨ ਨਾਲ ਦੇਖਿਆ, ਉਸ ਨੂੰ ਪਛਾਣ ਲਿਆ। ਉਸ ਦੀਆਂ ਅੱਖਾਂ ਵਿੱਚ ਅੱਥਰੂ ਵਹਿਣ ਲੱਗੇ, ਜੋ ਸ਼ਰਮਿੰਦਗੀ, ਪਛਤਾਵਾ ਅਤੇ ਡੂੰਘੇ ਦਰਦ ਨਾਲ ਭਰੇ ਸਨ। "ਪਿਤਾ ਜੀ," ਉਸ ਦੀ ਆਵਾਜ਼ ਵਿੱਚ ਕਮਜ਼ੋਰ ਬੁੜਬੁੜਾਹਟ ਨਿਕਲੀ। ਉਹ ਤੁਰੰਤ ਹਰਨਾਮ ਸਿੰਘ ਦੇ ਪੈਰਾਂ ਵਿੱਚ ਡਿੱਗ ਪਿਆ। ਉਸ ਦੇ ਹੱਥ ਕੰਬ ਰਹੇ ਸਨ, ਉਸ ਦੇ ਸਰੀਰ ਵਿੱਚ ਕੋਈ ਤਾਕਤ ਨਹੀਂ ਸੀ। "ਮੈਨੂੰ ਮਾਫ਼ ਕਰ ਦਿਓ ਪਿਤਾ ਜੀ, ਮੈਂ ਬਹੁਤ ਵੱਡੀ ਗਲਤੀ ਕੀਤੀ ਹੈ। ਮੈਂ ਤੁਹਾਡਾ ਅਪਮਾਨ ਕੀਤਾ ਹੈ। ਮੈਂ ਪੈਸੇ ਦੇ ਨਸ਼ੇ ਵਿੱਚ ਅੰਨ੍ਹਾ ਹੋ ਗਿਆ ਸੀ। ਮੈਂ ਤੁਹਾਡੀਆਂ ਸਾਰੀਆਂ ਕੁਰਬਾਨੀਆਂ ਭੁੱਲ ਗਿਆ।" ਹਰਨਾਮ ਸਿੰਘ ਨੇ ਉਸ ਨੂੰ ਹੌਲੀ-ਹੌਲੀ ਉਠਾਇਆ, ਪਰ ਉਸ ਦੇ ਚਿਹਰੇ ਤੇ ਕੋਈ ਤਰਸ ਨਹੀਂ ਸੀ, ਸਿਰਫ ਇੱਕ ਗੰਭੀਰਤਾ। "ਤੂੰ ਕੀ ਸੋਚਿਆ ਸੀ ਪੁੱਤਰ, ਕਿ ਮੈਂ ਤੈਨੂੰ ਐਸੇ ਹਾਲਾਤ ਵਿੱਚ ਛੱਡ ਦਿਆਂਗਾ? ਮੈਂ ਤੈਨੂੰ ਸਿਰਫ ਇਹ ਅਹਿਸਾਸ ਦਿਵਾਉਣਾ ਚਾਹੁੰਦਾ ਹਾਂ ਕਿ ਪੈਸਾ ਸਭ ਕੁਝ ਨਹੀਂ ਹੁੰਦਾ। ਰਿਸ਼ਤੇ, ਖਾਸ ਕਰਕੇ ਮਾਤਾ-ਪਿਤਾ ਦਾ ਪਿਆਰ ਅਤੇ ਸਤਿਕਾਰ ਸਭ ਤੋਂ ਉੱਪਰ ਹਨ। ਕਰਮਾਂ ਦਾ ਫਲ ਮਿਲਦਾ ਹੈ ਪੁੱਤਰ। ਜਦੋਂ ਤੂੰ ਮੈਨੂੰ ਉਸ ਰਾਤ ਮੀਂਹ ਵਿੱਚ ਖੁੱਲ੍ਹਾ ਛੱਡ ਗਿਆ ਸੀ, ਤੂੰ ਸੋਚਿਆ ਸੀ ਕਿ ਤੂੰ ਬਚ ਗਿਆ ਹੈ। ਨਹੀਂ, ਤੂੰ ਸਿਰਫ ਆਪਣੀ ਬਰਬਾਦੀ ਦਾ ਬੀਜ ਬੋਇਆ ਸੀ। ਉਸੇ ਦਿਨ ਤੋਂ ਤੇਰੇ ਪੁੱਠੇ ਦਿਨ ਸ਼ੁਰੂ ਹੋ ਗਏ ਸਨ। ਤੂੰ ਜਿੰਨੀ ਤੇਜ਼ੀ ਨਾਲ ਉੱਪਰ ਗਿਆ ਸੀ, ਓਨੀ ਹੀ ਤੇਜ਼ੀ ਨਾਲ ਥੱਲੇ ਆਇਆ ਹੈ। ਦੇਖ, ਅੱਜ ਤੂੰ ਕਿੱਥੇ ਹੈ ਅਤੇ ਤੇਰਾ ਹੰਕਾਰ ਕਿੱਥੇ ਹੈ।" ਹਰਨਾਮ ਸਿੰਘ ਨੇ ਹੌਲੀ-ਹੌਲੀ ਆਪਣੀ ਮੇਜ਼ ਤੋਂ ਇੱਕ ਬਹੁਤ ਹੀ ਖੂਬਸੂਰਤ ਅਤੇ ਮਹਿੰਗੀ ਕਸ਼ਮੀਰੀ ਸ਼ਾਲ ਕੱਢੀ। ਇਹ ਉਸੇ ਤਰ੍ਹਾਂ ਦੀ ਸ਼ਾਲ ਸੀ, ਓਨੀ ਹੀ ਕੀਮਤ, ਸ਼ਾਇਦ ਉਸ ਤੋਂ ਵੱਧ ਮਹਿੰਗੀ ਸੀ, ਜੋ ਕਿ ਉਸ ਦੀ ਪਤਨੀ ਰੀਤੂ ਨੇ ਉਸ ਦਿਨ ਦੇਣ ਤੋਂ ਮਨਾ ਕਰ ਦਿੱਤਾ। ਆਪਣੀ ਪਤਨੀ ਕਰਕੇ ਆਪਣੇ ਮਾਤਾ-ਪਿਤਾ ਨੂੰ ਨਹੀਂ ਦਿੱਤਾ। ਹਰਨਾਮ ਸਿੰਘ ਨੇ ਉਹ ਸ਼ਾਲ ਚੱਕੀ, ਉਸ ਨੂੰ ਹਵਾ ਦੇ ਵਿੱਚ ਲਹਿਰਾਇਆ ਤਾਂ ਜੋ ਉਸ ਦੀ ਚਮਕ ਗੁਰਪ੍ਰੀਤ ਦੀਆਂ ਅੱਖਾਂ ਵਿੱਚ ਚੁੰਧਾ ਜਾਵੇ ਅਤੇ ਫਿਰ ਉਸ ਨੂੰ ਜ਼ੋਰ ਨਾਲ ਗੁਰਪ੍ਰੀਤ ਦੇ ਮੋਢੇ ਤੇ ਸੁੱਟਿਆ। ਇਹ ਸੁੱਟਣਾ ਸਿਰਫ ਇੱਕ ਚੀਜ਼ ਰੱਖਣਾ ਨਹੀਂ ਸੀ, ਇਹ ਉਸ ਥੱਪੜ ਦਾ ਇੱਕ ਮੁੜ ਪ੍ਰਦਰਸ਼ਨ ਸੀ ਜੋ ਗੁਰਪ੍ਰੀਤ ਨੇ ਪਹਿਲਾਂ ਆਪਣੇ ਮਾਤਾ-ਪਿਤਾ ਨੂੰ ਮਾਰਿਆ ਸੀ। "ਇਹ ਲੈ ਪੁੱਤਰ," ਹਰਨਾਮ ਸਿੰਘ ਦੀ ਆਵਾਜ਼ ਵਿੱਚ ਦਰਦ ਅਤੇ ਮਜ਼ਬੂਤੀ ਦਾ ਮਿਸ਼ਰਣ ਸੀ। "ਇਹ ਉਸੇ ਤਰ੍ਹਾਂ ਦੀ ਸ਼ਾਲ ਹੈ ਜਿਸ ਨੂੰ ਤੂੰ ਇੱਕ ਦਿਨ ਆਪਣੇ ਮਾਤਾ-ਪਿਤਾ ਨੂੰ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਅੱਜ ਇਹ ਤੈਨੂੰ ਇੱਕ ਸਬਕ ਸਿਖਾਏਗੀ। ਇਹ ਸਿਰਫ ਇੱਕ ਰੇਸ਼ਮੀ ਸ਼ਾਲ ਨਹੀਂ ਹੈ, ਇਹ ਤੇਰੀ ਜ਼ਮੀਰ ਤੇ ਵੱਜਾ ਥੱਪੜ ਹੈ। ਉਹ ਥੱਪੜ ਜੋ ਤੈਨੂੰ ਇਹ ਅਹਿਸਾਸ ਕਰਵਾਏਗਾ ਕਿ ਅਸਲੀ ਦੌਲਤ ਪੈਸਿਆਂ ਦੀ ਨਹੀਂ ਹੈ, ਰਿਸ਼ਤਿਆਂ ਵਿੱਚ ਹੁੰਦੀ ਹੈ। ਤੂੰ ਇੱਕ ਦਿਨ ਸੋਚਿਆ ਸੀ ਕਿ ਸ਼ਾਲ ਸਿਰਫ ਅਮੀਰਾਂ ਲਈ ਹੈ, ਪਰ ਅੱਜ ਤੂੰ ਇਹ ਜਾਣੇਗਾ ਇਸ ਦੀ ਅਸਲੀ ਕੀਮਤ ਕੀ ਹੈ। ਇਸ ਦੀ ਅਸਲੀ ਕੀਮਤ ਬਾਜ਼ਾਰੀ ਕੀਮਤ ਤੋਂ ਕਿਤੇ ਜ਼ਿਆਦਾ ਹੈ। ਅੱਜ ਤੈਨੂੰ ਪਤਾ ਲੱਗੇਗਾ, ਇਹ ਕੋਈ ਮਾਮੂਲੀ ਸ਼ਾਲ ਨਹੀਂ, ਇਹ ਡੇਢ ਸੌ ਕਰੋੜ ਰੁਪਏ ਦੀ ਸ਼ਾਲ ਹੈ। ਇਹ ਸਿਰਫ ਇੱਕ ਚੀਜ਼ ਨਹੀਂ ਹੈ, ਇਹ ਇੱਕ ਯਾਦ ਹੈ, ਇੱਕ ਸਬਕ ਹੈ ਜੋ ਤੈਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਗੁਰਪ੍ਰੀਤ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਰਹੇ ਸਨ। ਉਸਨੇ ਸ਼ਾਲ ਨੂੰ ਫੜਿਆ, ਉਸ ਨੂੰ ਆਪਣੇ ਹੱਥਾਂ ਵਿੱਚ ਮਲਿਆ। ਉਸ ਨੂੰ ਪਿਤਾ ਦੇ ਸ਼ਬਦਾਂ ਵਿੱਚ ਉਹ ਦਰਦ ਮਹਿਸੂਸ ਹੋਇਆ ਜੋ ਉਸਨੇ ਖੁਦ ਦਿੱਤਾ ਸੀ। ਉਸ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ। ਉਸਨੇ ਮਹਿਸੂਸ ਕੀਤਾ ਕਿ ਉਸਨੇ ਪੈਸੇ ਦੀ ਦੌੜ ਵਿੱਚ ਆਪਣੇ ਸਭ ਤੋਂ ਕੀਮਤੀ ਰਿਸ਼ਤੇ, ਆਪਣੇ ਮਾਤਾ-ਪਿਤਾ ਦਾ ਪਿਆਰ ਗਵਾ ਦਿੱਤਾ। ਉਹ ਸ਼ਾਲ ਉਸ ਦੇ ਲਈ ਇੱਕ ਭਾਰੀ ਬੋਝ ਵਾਂਗ ਮਹਿਸੂਸ ਹੋ ਰਹੀ ਸੀ, ਜੋ ਉਸਦੇ ਸਾਰੇ ਪਾਪਾਂ ਦਾ ਪ੍ਰਤੀਕ ਸੀ। ਉਹ ਆਪਣੇ ਪਿਤਾ ਦੀ ਛਾਤੀ ਨਾਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗਾ, ਆਪਣੀਆਂ ਗਲਤੀਆਂ ਦੀ ਮਾਫੀ ਮੰਗਦਾ ਰਿਹਾ। ਹਰਨਾਮ ਸਿੰਘ ਨੇ ਵੀ ਆਪਣੇ ਪੁੱਤਰ ਨੂੰ ਮਾਫ ਕਰ ਦਿੱਤਾ। ਉਸਨੇ ਗੁਰਪ੍ਰੀਤ ਨੂੰ ਆਪਣੇ ਘਰ ਲੈ ਕੇ ਆਇਆ, ਜਿੱਥੇ ਪ੍ਰੇਮ ਕੌਰ ਵੀ ਉਸ ਨੂੰ ਦੇਖ ਕੇ ਬੜੀ ਭਾਵੁਕ ਹੋ ਗਈ। ਭਾਵੇਂ ਗੁਰਪ੍ਰੀਤ ਨੇ ਉਹਨਾਂ ਨਾਲ ਕਿੰਨਾ ਵੀ ਬੁਰਾ ਵਿਵਹਾਰ ਕਿਉਂ ਨਾ ਕੀਤਾ ਹੋਵੇ, ਮਾਤਾ-ਪਿਤਾ ਤਾਂ ਅਸਲ ਵਿੱਚ ਮਾਤਾ-ਪਿਤਾ ਹਨ। ਉਹਨਾਂ ਨੇ ਉਸ ਨੂੰ ਗਲੇ ਲਗਾਇਆ। ਗੁਰਪ੍ਰੀਤ ਨੇ ਆਪਣੇ ਮਾਤਾ-ਪਿਤਾ ਦੀ ਸੇਵਾ ਕਰਨੀ ਸ਼ੁਰੂ ਕੀਤੀ। ਉਸਨੇ ਆਪਣੇ ਮਾਤਾ-ਪਿਤਾ ਦੀ ਕੰਪਨੀ ਵਿੱਚ ਇੱਕ ਛੋਟੀ ਨੌਕਰੀ ਤੋਂ ਸ਼ੁਰੂਆਤ ਕੀਤੀ, ਦੁਬਾਰਾ ਮਿਹਨਤ ਕਰਨੀ ਸ਼ੁਰੂ ਕੀਤੀ। ਇਸ ਵਾਰ ਉਸ ਦੀ ਮਿਹਨਤ ਵਿੱਚ ਹੰਕਾਰ ਨਹੀਂ ਸੀ, ਹਉਮੈ ਨਹੀਂ ਸੀ, ਬਲਕਿ ਨਿਮਰਤਾ, ਪਛਤਾਵਾ ਅਤੇ ਆਪਣੇ ਮਾਤਾ-ਪਿਤਾ ਪ੍ਰਤੀ ਸੱਚਾ ਪਿਆਰ ਸੀ। ਹਰਨਾਮ ਸਿੰਘ ਨੇ ਗੁਰਪ੍ਰੀਤ ਨੂੰ ਕਾਰੋਬਾਰ ਦੇ ਗੁਰ ਸਿਖਾਏ ਅਤੇ ਉਸ ਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਾ ਹੋਣ ਵਿੱਚ ਮਦਦ ਕੀਤੀ। ਗੁਰਪ੍ਰੀਤ ਨੇ ਆਪਣੀ ਪੁਰਾਣੀ ਕੰਪਨੀ ਦੇ ਸਾਰੇ ਕਰਜ਼ੇ ਚੁਕਾਏ ਅਤੇ ਆਪਣੇ ਕਰਮਚਾਰੀਆਂ ਨੂੰ ਵੀ ਉਹਨਾਂ ਦਾ ਹੱਕ ਦਿੱਤਾ, ਪਹਿਲਾਂ ਵਰਗੇ ਹਉਮੈ ਵਿੱਚ ਨਹੀਂ, ਬਲਕਿ ਪਿਆਰ ਅਤੇ ਨਿਮਰਤਾ ਵਿੱਚ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਕੀ ਕਹਿਣਾ ਚਾਹੋਗੇ ਤੁਸੀਂ ਗੁਰਪ੍ਰੀਤ ਬਾਰੇ? ਕੀ ਕਹਿਣਾ ਚਾਹੋਗੇ ਹਰਨਾਮ ਸਿੰਘ ਬਾਰੇ? ਕਿ ਜੋ ਹਰਨਾਮ ਸਿੰਘ ਨੇ ਆਪਣੇ ਪੁੱਤਰ ਨਾਲ ਕੀਤਾ, ਸਹੀ ਕੀਤਾ ਜਾਂ ਨਹੀਂ, ਜਾਂ ਇਹੋ ਜਿਹੇ ਪੁੱਤਰ ਨੂੰ ਮਾਫੀ ਨਹੀਂ ਮਿਲਣੀ ਚਾਹੀਦੀ? ਤੁਸੀਂ ਕੀ ਕਹਿਣਾ ਚਾਹੋਗੇ? ਉਸ ਪਲ ਕੀ ਹੋਣਾ ਚਾਹੀਦਾ ਸੀ? ਕਿ ਹਰਨਾਮ ਸਿੰਘ ਨੂੰ ਗੁਰਪ੍ਰੀਤ ਨੂੰ ਐਸੀ ਤਰ੍ਹਾਂ ਮਾਫ ਕਰਨਾ ਚਾਹੀਦਾ ਸੀ ਜਾਂ ਨਹੀਂ, ਉਸ ਨੂੰ ਥੋੜਾ ਹੋਰ ਤੜਫਣ ਦੇਣਾ ਚਾਹੀਦਾ ਸੀ, ਉਸ ਨੂੰ ਥੋੜਾ ਹੋਰ ਸਬਕ ਸਿਖਾਉਣਾ ਚਾਹੀਦਾ ਸੀ? ਤੁਹਾਨੂੰ ਕੀ ਲੱਗਦਾ ਹੈ? ਦੱਸਣਾ ਜੀ ਕਮੈਂਟਾਂ ਦੇ ਵਿੱਚ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ, ਧੰਨਵਾਦ।